ਇਹ ਬੌਸ ਦਾ ਬਟੂਆ ਇੱਥੇ ਕੀ ਕਰਦਾ ਗਾ ਕੋਈ? ਹੈਂ, ਇਹ ਕਿਵੇਂ ਪਿਆ ਇੱਥੇ? ਨਾ ਤੂੰ ਕਹਿੰਦੀ ਸੀ ਮੈਂ ਮਨਾ ਲਿਆ ਮਨਾ ਲਿਆ, ਊਂ ਤਾਂ ਨਹੀਂ ਕਦੇ ਦੂਜੇ ਲੋਟ ਮਨਾ ਲਿਆ।
ਇੱਥੇ ਕੰਮ ਜਿਹਾ ਕਰੀ ਜਾਂਦੇ, ਇਹ ਕਹਿੰਦੇ ਕੱਢ ਕੇ ਇੱਥੇ ਧਰ ਦੇ, ਮੈਂ ਧਰਤਾ, ਮੈਂ ਕਿਹਾ ਚੱਲ ਇੱਥੇ ਧਰ ਦਿੰਦੇ ਹਾਂ।
ਕਿਵੇਂ ਆ?
ਠੀਕ ਹੈ।
ਹਾਂ ਜੀ ਹੋਈ ਬੈਠੀ ਹੈਗੀ।
ਉਹੀ।
ਤੂੰ ਮੈਨੂੰ ਐਂ ਦੱਸ, ਤੇਰੇ ਅਕਾਊਂਟ 'ਚ ਰੁਪਈਏ ਕਿੰਨੇ ਹੈਗੇ? ਪੰਜਾਹ ਹਜ਼ਾਰ ਹੈਗਾ? ਲੋੜ ਸੀ ਮੈਨੂੰ।
ਪਤਾ ਨਹੀਂ, ਯਾਦ ਨਹੀਂ ਮੇਰੇ ਤਾਂ।
ਤੇਰਾ ਅਕਾਊਂਟ ਆ, ਤੈਨੂੰ ਨਹੀਂ ਪਤਾ ਹੈਗਾ?
ਤੇ ਚੈੱਕ ਕਰ ਲਾਂ, ਐ ਕਿ ਤੈਨੂੰ ਪਤਾ ਨੀ ਲੱਗਣਾਗਾ।
ਕਰ ਚੈੱਕ ਫਿਰ, ਕਰ।
ਕੀ ਲੋੜ ਸੀਗੀ ਤੁਹਾਨੂੰ ਦੱਸਤਾ ਉਦੋਂ ਕੀ ਕਰਨੇ ਆ?
ਕੰਮ ਸੀ।
ਪਿਆ ਤਾਂ ਹੀ ਨਹੀਂ।
ਹੋਰ ਕਿੰਨਾ? ਕਿੱਧਰ ਗਏ ਯਾਰ? ਵੀਹ ਸਾਰਾ ਦਸ ਹਜ਼ਾਰ ਕਿੱਧਰ ਚੱਲ ਗਏ ਯਾਰ?
ਚੱਲ ਗਏ ਹੋਣਗੇ ਫਿਰ।
ਮੈਨੂੰ ਤਾਂ ਤੇਰਾ ਹਿਸਾਬ ਨਹੀਂ ਆਉਂਦਾ ਹੈਗਾ, ਕਿੱਧਰ ਚਲਾ ਦਾਣੀ ਹੈਗੀ ਤੂੰ? ਤੂੰ ਬਾਜ਼ਾਰ ਤੋਂ ਨਹੀਂ ਗਈ ਕਿਤੇ, ਠੀਕ ਹੈ, ਹੋਰ ਕਿਤੇ ਜਾਂਦੀ ਨਹੀਂ। ਜਿਹੜਾ ਤੈਨੂੰ ਸਮਾਨ ਆਉਂਦਾ ਸਾਰਾ ਉਹ ਮੈਂ ਲਿਆ ਕੇ ਦਿੰਦਾ।
ਫਿਰ ਆਨਲਾਈਨ ਮੰਗਵਾ ਲੈਣੀ ਹੈਗੀ।
ਕੀ ਮੰਗਾਇਆ ਮੈਨੂੰ ਦਿਖਾ। ਚਾਲੀ ਹਜ਼ਾਰ ਦਾ ਕੀ ਮੰਗਾ ਲਿਆ ਤੈਨੂੰ ਦਿਖਾਈ। ਸੱਠ ਸੱਤਰ ਅੱਸੀ ਹਜ਼ਾਰ ਸੀ।
ਸੱਠ ਸੱਤਰ ਅੱਸੀ ਹਜ਼ਾਰ ਦੇਖਿਓ।
ਹੂੰ ਦਿਖਾ ਕੀ ਮੰਗਾਇਆ।
ਮੈਂ ਤਾਂ ਮਾੜਾ ਮੋਟਾ ਕੋਈ ਸਮਾਨ ਮੰਗਵਾ ਲੈਣੀ ਆ, ਹੋਰ ਕੀ ਮੰਗਵਾਉਣਾ?
ਕੀ ਮੰਗਾ ਲਾ ਨਹੀਂ, ਫਿਰ ਮੈਨੂੰ ਵੀ ਤਾਂ ਪਤਾ ਲੱਗੇ ਵੀ ਕੀ ਮੰਗਵਾਇਆ। ਚਾਲੀ ਹਜ਼ਾਰ ਦਾ ਮਾੜਾ ਮੋਟਾ ਸਮਾਨ ਕੀ ਮੰਗਾ ਲਿਆ ਤੈਂ?
ਫਿਰ ਤੁਸੀਂ ਕਢਵਾਏ ਹੋਣਗੇ ਕਾਰਡ ਨਾਲ, ਮੈਨੂੰ ਕੀ ਪਤਾ ਗਾ।
ਹਾਂ ਦੱਸ ਕਿੱਧਰ ਗਿਆ
ਉਹ ਚੱਲ ਗਏ ਹੋਣਗੇ ਯਾਰ, ਕਿਉਂ ਇੰਨਾ ਦਿਮਾਗ ਖਰਾਬ ਕਰਿਆਗਾ?
ਯਾਰ? ਫੇਰ ਕਹਿ ਤੂੰ ਉੱਦੇ ਵਾਲੀ ਗੱਲ ਤੇ ਉਹ ਵੀ ਦਸ ਵੀਹ ਰੁਪਏ ਚੱਲ ਪੈਣ, ਤੂੰ ਚਾਲੀ ਪੰਜਾਹ ਹਜ਼ਾਰ ਕਿੱਧਰ ਡਾ ਦੇਣੀ ਆ ਤੂੰ ਦੂਜੇ ਕੁ ਦਿਨ ਤੇ ਕੀਪੂ ਲੈ ਗਿਆ ਦੁਬਾਰੇ ਬਲੈਕਮੇਲ ਕਰਕੇ।
ਕੀਪੂ ਕਿਉਂ ਲੈ ਕੇ ਜਾਊਗਾ?
ਉਹਦਾ ਹੁਣ ਤੂੰ ਦੇਖ।
ਕਿਉਂ ਬਲੈਕਮੇਲ ਕਿਉਂ ਕਰੂਗਾ?
ਫਿਰ ਹੋਰ ਕਿੱਧਰ ਗਏ, ਕਿੱਧਰ ਗਾਇਬ ਹੋ ਗਏ ਮਹਾਰਾਣੀ ਜੀ? ਹੱਦ ਹੋ ਗਈ।
ਖਰਚਦੇ ਹੋਣਗੇ ਯਾਰ, ਕਿਉਂ ਹੁਣ ਮੇਰਾ ਇੰਨਾ ਵੀ ਨਹੀਂ ਹੱਕ ਹੈਗਾ ਵੀ ਮੈਂ ਖਰਚ ਵੀ ਨਹੀਂ ਸਕਦੀ ਪੈਸੇ?
ਕਾਹਤੇ ਖਰਚ ਤੇ? ਫਿਰ ਮੇਰਾ ਇੰਨਾ ਵੀ ਹੱਕ ਨਹੀਂ, ਮੈਂ ਪੁੱਛ ਨਹੀਂ ਸਕਦਾ ਕਿ ਵੀ ਲਿਆਤਾ ਕਿ ਮੈਨੂੰ ਤਾਂ ਕੋਈ ਚੀਜ਼ ਨਹੀਂ, ਕੋਈ ਸੁਰਖੀ ਪਾਊਡਰ ਤੇਰਾ ਨਹੀਂ ਦਿੰਦਾ, ਕੋਈ ਸਮਾਨ, ਕੋਈ ਚੀਜ਼ ਜਾਂ ਕੱਪੜਾ ਜਿਹੜਾ ਉਹ ਨਹੀਂ ਦਿੰਦਾ। ਵੀ ਭੈਣ ਦਾ ਚਾਲੀ ਹਜ਼ਾਰ ਦਾ ਲਿਆਤਾ ਕੀ ਤੂੰ, ਮੈਨੂੰ ਵੀ ਤਾਂ ਪਤਾ ਲੱਗੇ। ਕੋਈ ਮੇਰਾ ਹੱਕ ਨਹੀਂ ਹੈਗਾ ਕਮਾਉਣਾ ਗਾ, ਮੈਂ ਪੁੱਛ ਸਕਦਾ ਵੀ ਭਈ ਹਾਂ ਕੀ ਲਿਆਤਾ ਗਾ ਤੈਂ? ਕੋਈ ਬਾਲੇ ਗਾਨੀ, ਕੋਈ ਸ਼ੂਰ ਛੱਪਾ। ਉਹ ਦੱਸ ਉਹਨੂੰ ਡੰਨਵੱਤੀ ਬਣ ਕੇ ਆਏਗੀ। ਬੋਲ
ਕੁਛ ਨਹੀਂ ਬੋਲਣਾ ਹੈਗਾ, ਬਸ ਮੈਨੂੰ ਨਹੀਂ ਪਤਾ ਬਸ।
ਹੁਣ ਮੂੰਹ ਜਿਹਾ ਬਣਾ ਲਏ ਤੇ ਤਿੰਨ ਚਾਰ ਮਾਰੇ ਖਿੱਚ ਕੇ ਟਕਿਆ ਕੇ। ਘੰਟਾ ਦੇ ਲਈ ਵੇਖਾ ਮੈਨੂੰ ਸਾਰਾ ਸਾਫ ਜਾਂਦਾ ਵੀ ਕਿੱਥੇ ਚਲਾਇਆ, ਕੀ ਲਿਆਤਾ ਗਿਆ ਤੈਂ, ਠੀਕ ਹੈ ਨਾ? ਨਹੀਂ ਰੇਲ ਬਣ ਦੂੰ ਮੈਂ।
ਤੀਜੇ ਦਿਨ ਕਹਿ ਦੂ ਇੰਨੇ ਕਰਦੇ ਅਕਾਊਂਟ 'ਚ ਇੰਨੇ ਕਰਦੇ, ਪਤਾ ਹੀ ਨਹੀਂ ਲੱਗਦਾ ਲਿਆਉਂਦੀ ਕੀ ਆ, ਡਾਉਂਦੀ ਕਿੱਥੇ ਹੈਗੀ ਓਏ। ਫਿਰ ਮੂੰਹ ਜਿਹਾ ਬਣਾ ਕੇ ਵੇ ਜੂ ਜੇ ਪੁੱਛ ਲਿਆ। ਠੀਕ ਹੈ, ਲੱਗ ਗਈ ਸਮਝ? ਹੈਲੋ, ਲੱਗ ਗਈ ਸਮਝ?
ਲੱਗ ਗਈ।
ਹੁਣ ਬੋਲ ਵੀ ਨਹੀਂ ਨਿਕਲਦਾ ਹੈਗਾ। ਜੇ ਤੇ ਚੜ ਗਈ ਨਾ ਧੱਕੇ ਮੇਰੇ, ਇਹ ਦੇਖ ਲੈ ਤੇਰੀ ਨਾਲ ਬਣਦਾ ਕੀ ਹੈਗਾ। ਤਪਾ ਰੱਖਿਆ ਤੂੰ ਮੈਨੂੰ, ਗਾਹ ਪਾ ਦੂੰ ਤੇਰਾ ਮੈਂ।
ਹਾਂ, ਮੈਂ ਹੀ ਤਪਾ ਰੱਖਿਆ ਗਾ।
ਹਾਂ, ਹੋਰ ਠੀਕ ਹੋ ਜੀ?
ਠੀਕ ਆ ਜੀ, ਵਧੀਆ। ਹੋਰ ਕਿਵੇਂ?
ਹੋਰ ਕੀ ਬਣਦਾ ਗਾ?
ਕੁਛ ਨਹੀਂ ਬਣਦਾ।
ਅੱਛਾ, ਤੇ ਫਿਰ ਖਿੱਚ ਲਈ ਤਿਆਰੀ?
ਤੇਰੀ ਤਾਂ ਖਿੱਚਾਂਗੇ ਹੌਲੀ ਹੌਲੀ।
ਸੋਨੀ ਕਹਿੰਦੀ ਸੀ ਜਾਊਗਾ ਬਸ।
ਜਾਵਾਂਗੇ ਤਾਂ ਇਹ ਹਿਸਾਬ ਕਿਤਾਬ ਲੈਣੇ ਤੋਂ।
ਕੀ ਤਾਂ
ਚਾਰ ਪੰਜ ਲੱਖ ਰੁਪਏ ਦਾ ਘਪਲਾ ਹੋ ਰਿਹਾ ਉਹ 'ਚ।
ਕੀ ਚਾ
ਪਾਏ 'ਚ
ਫਿਰ ਹਿਸਾਬ ਕਿਤਾਬ ਤਾਂ ਕਰ ਲਓ ਤੁਸੀਂ ਆਪਦਾ ਜਿਹੜਾ ਹੈਗਾ।
ਚਾਰ ਪੰਜ ਲੱਖ ਰੁਪਏ ਦਾ।
ਹਿਸਾਬ ਕਿਤਾਬ ਤਾਂ ਸਹੀ ਆ ਸਾਰਾ, ਮੈਂ ਕਰਕੇ ਤਾਂ ਆਇਆ ਗਿਆਗਾ।
ਐਵੇਂ ਆ, ਕਿਹੜਾ ਇਹਨੇ ਘਪਲਾ ਕਰਿਆ ਕੋਈ?
ਇਹਨੇ ਕਾਹਦਾ ਘਪਲਾ ਕਰ ਲਿਆ?
ਕਮਾਲ ਹੋ ਗਈ।
ਕਰਿਆ ਹੋਊਗਾ ਕੋਈ।
ਇਹਨੇ ਤਾਂ ਲੱਲਾ ਨਹੀਂ ਖੱਖਾ ਨਹੀਂ ਹੈਗਾ ਇਹਦਾ।
ਫਿਰ ਉਹ 'ਚ ਇੰਨਾ ਘੱਟ ਕਿਵੇਂ ਲਿਆ?
ਤੁਹਾਡੇ ਕੰਮ 'ਚ ਮੈਨੂੰ ਕੀ ਲੋੜ ਪੈਂਦੀ ਆ ਕਿ ਕੁਛ ਬੋਲਣ ਦੀ ਜਾਂ ਕਹਿਣ ਦੀ?
ਚਾਬੀ ਇਹਨੂੰ ਕਿੰਨੇ ਵਾਰੀ ਫੜਾਈ ਹੈਗੀ, ਇਹਨੇ ਕੁਛ ਨਾ ਕੁਛ ਤਾਂ ਕੱਢੇ ਕਰੇ ਹੋਊ ਘਪਲਾ, ਕੱਢੇ ਹੋਏ ਵਿੱਚੋਂ ਕੋਈ ਘਪਲਾ ਹੋਇਆ।
ਉਹ ਟੈਂਚੀ 'ਚ ਸਰ ਤੁਹਾਡੇ ਕੱਪੜੇ ਜਿਹੜਾ ਹੁੰਦੇ ਹੈਗੇ ਉਹ ਚੱਕ ਕੇ ਮੈਂ ਧਰਦੀ ਹੁੰਦੀ ਹੈਗੀ, ਜਿਹੜੇ ਪ੍ਰੈਸ ਵਗੈਰਾ ਕਰ ਦਿੰਦੀ ਆ।
ਫਿਰ ਉਹਦੇ ਵਿੱਚ ਹੀ ਪੈਸਾ ਟਕਾ ਸੀ।
ਅੱਛਾ ਤੁਸੀਂ
ਉਹ ਕੋਈ ਉਰਾਂ ਪਰਾਂ ਹੋ ਗਿਆ ਹੋਊਗਾ। ਇਹਨੇ ਕੀ ਕਰਾਉਣੇ ਪੈਸੇ ਇਹਦੇ ਅਕਾਊਂਟ 'ਚ ਤਾਂ ਆਪ ਹੀ ਵਾਧੂ ਹੈਗੇ।
ਫਿਰ ਹਿਸਾਬ ਕਿਤਾਬ ਕਰ ਦੂਗੀ, ਮੈਂ ਵਗ ਜੂਆਂ।
ਹਿਸਾਬ ਕਿਤਾਬ ਕਰੋ, ਕੀ ਕਰਨਾਗਾ ਬੋਲੋ, ਮੈਂ ਬੈਠਾਂਗਾ, ਮੇਰੇ ਨਾਲ ਕਰੋ ਸਿੱਧਾ।
ਇਹ ਇਹਦੇ ਨਹੀਂ ਹੈ, ਇਹ ਕਰੂਗੀ ਆਪੇ ਹਿਸਾਬ ਕਿਤਾਬ।
ਇਹਦੇ ਨਾਲ ਕੀ ਹੈਗਾ? ਇਹਦਾ ਸਿੱਧੀ ਕੋਈ ਲੱਲਾ ਨਹੀਂ ਖੱਖਾ, ਇਹਦਾ ਕੰਮ ਕਾਰ ਤਾਂ ਆਪਣਾ ਸੀਗਾ। ਜਿੰਨਾ ਸਾਰਾ ਕਿਤਾਬ ਜੀ ਤੁਹਾਨੂੰ ਦੇਤਾ ਭਾਈ, ਇੰਨੇ ਪੈਸੇ ਲਾ ਕੇ ਕੰਟਰੈਕਟ ਪੂਰਾ ਹੋ ਗਿਆ, ਉਹਨਾਂ ਨੂੰ ਕੰਮ ਸਾਰਾ ਸਮਾਤਾ, ਵਧੀਆ ਕੰਮ ਚੱਲ ਪਿਆ,
ਮੈਂ ਤਾਂ ਹਿਸਾਬ ਕਿਤਾਬ ਇਹ ਤੋਂ ਲੈਣਾ ਗਾ।
ਬਿਲਡਿੰਗ ਵਧੀਆ ਬਣ ਗਈ। ਇਹਦੇ ਨਾਲ ਲੱਲਾ ਕੱਖੀ ਨਹੀਂ ਸੀਗਾ।
ਲੱਲਾ ਖੱਖਾ ਆਪਣਾ ਨਾ, ਤੇਰੇ ਨਾਲ ਤਾਂ ਮੇਰਾ ਵੀ ਨਹੀਂ। ਫਿਰ ਮੈਂ ਤਾਂ ਇਹਨੂੰ ਫੜਾ ਦਾਂ ਸਾਰੇ ਟੈਚੀ ਕੇਸ ਉਹਦੇ ਚਾਬੀਆਂ ਕੇ ਸਾਰਾ ਇਹਦੇ ਕੋਲ।
ਉਹ ਤਾਂ ਕਦੇ ਕੱਪੜੇ ਕੁੱਪੜੇ ਧੋਂਦੀ ਹੈਗੀ ਨਹੀਂ, ਕੀ
ਫਿਰ ਚਾਰ ਪੰਜ ਲੱਖ
ਉਹੀ ਤਾਂ
ਕੀਤਾ ਹੈਗਾ।
ਰੁਪਈਏ ਦਾ ਘਾਪੜਾ ਹੈਗਾ ਫਿਰ।
ਗੱਲ ਆ, ਇਹਦਾ ਮਤਲਬ ਹੈ ਨਾ ਨਾਲੇ ਤਾਂ ਮੈਂ ਤੁਹਾਡੀ ਸੇਵਾ ਕਰੀ, ਨਾਲੇ ਤੁਹਾਡਾ ਅਹ, ਸਾਰਾ ਦੇਖਭਾਲ ਕਰੀ, ਹਜੇ ਤੁਸੀਂ ਮੇਰੇ ਤੇ ਇਲਜ਼ਾਮ ਲਾ ਰਹੇ ਹੋਗੇ।
ਚੱਲ ਥੋੜੇ ਘਣੇ ਤਾਂ ਮੈਂ ਵੀ ਨਹੀਂ ਕਹਿੰਦਾ ਸੀ, ਉਹ ਤਾਂ ਘਪਲਾ ਹੀ ਬਾਹਲਾ ਹੋਇਆ ਫਿਰ।
ਉਹ ਤਾਂ ਕੋਈ ਉਰਾਂ ਪਰਾਂ ਹੋ ਗਏ ਹੋਣਗੇ।
ਉਹ ਤੁਹਾਨੂੰ ਪਤਾ ਹੋਊਗਾ ਸਰ, ਇਹ ਚੀਜ਼ਾਂ ਬਾਰੇ ਮੈਨੂੰ ਨਹੀਂ ਪਤਾ ਹੈਗਾ।
ਚਾਰ ਪੰਜ ਲੱਖ ਵੀ ਥੋੜਾ ਹੁੰਦਾ ਹੈਗਾ, ਅਸੀਂ ਕੀ ਕਰਾਉਣੀ ਹੈਗੀ? ਆਹ ਤਾਂ ਗਲਤ ਆ ਗੱਲ।
ਉਹ ਤਾਂ ਇਹਨੂੰ ਪਤਾ, ਮੈਂ ਤੈਨੂੰ ਤਾਂ ਕਹਿੰਦੇ ਨਹੀਂ।
ਤਾਂ ਇਹਨੇ ਤਾਂ ਕੀ ਕਰਾਉਣੇ ਹੈਗੇ ਇਹਦੇ ਅਕਾਊਂਟ 'ਚ ਤਾਂ ਮੈਂ ਪਹਿਲਾਂ ਹੀ ਜਿੰਨਾ ਕੁ ਇਹਨੂੰ ਖਰਚਾ ਜਾਂਦਾ ਸੱਤਰ ਅੱਸੀ ਹਜ਼ਾਰ ਪਹਿਲਾਂ ਹੀ ਕਰ ਦਿੰਦਾ ਚੜੇ ਮਹੀਨੇ।
ਉਹ ਤਾਂ ਇਹਨੂੰ ਪਤਾ ਹੋਣਾ ਚਾਹੀਦਾ ਬਸ ਇਹਦੇ ਹਿਸਾਬ।
ਹੈ ਵੀ ਸੀਗਾ ਕਿ ਨਾ ਉਹੀ ਇਕੱਲੇ ਖਾਲੀ ਭਾਂਡੇ ਖੜਕੀ ਜਾਂਦੇ ਹੋਣਾ।
ਉਵੇਂ ਕਿਉਂ ਕਹਿਣਾ ਖਾਲੀ ਭਾਂਡੇ ਤੋਂ ਪਹਿਲਾਂ ਹੁਣ ਸਾਰੀ ਦੱਸਿਆ ਇਹਨੂੰ ਮੈਂ ਪੈਸੇ ਵਾਧੂ ਆ।
ਹੂੰ, ਅੱਛਾ,
ਦੇਖ ਲਓ, ਤੁਹਾਡੇ ਸਾਹਮਣੇ ਝੂਠ ਬੋਲਿਆ, ਆਉਣ ਸਾਰੇ ਦੱਸਿਆ ਸੀਗਾ। ਪਹਿਲੀ ਗੱਲ ਤਾਂ ਮੈਂ ਬੁਲਾਉਂਦੀ।
ਚੱਲ ਦੇਖਦੇ ਤੂੰ ਕੱਪੜਾ ਲੀੜਾ ਬੰਨ੍ਹ, ਇਤਨੇ ਮੈਂ ਕਰਦਾ ਇਹਦੇ ਨਾਲ ਗੱਲ, ਜੇ ਕੋਈ ਹੋਈ ਠੀਕ ਹੈ। ਨਹੀਂ ਹਿਸਾਬ ਕਿਤਾਬ ਐਡੀ ਤਾਂ ਕੋਈ ਗੱਲਬਾਤ ਜੀ ਮੈਨੂੰ ਲੱਗਦੀ ਨਹੀਂ ਹੈਗੀ ਯਾਰ, ਚਾਰ ਪੰਜ ਲੱਖ ਰੁਪਏ ਦਾ ਬਾਹਲਾ।
ਹੂੰ ਤਾਂ ਮੈਂ ਹਿਸਾਬ ਕਿਤਾਬ ਕਰੇ ਬਿਨਾਂ ਤਾਂ ਮੈਂ ਜਾਂਦਾ ਨਹੀਂ, ਕੱਪੜਾ ਲੀੜਾ ਤਾਂ ਬੰਨ੍ਹ ਕੇ ਰੱਖਦਾ ਨਾ, ਹਿਸਾਬ ਕਿਤਾਬ ਕਰੂੰਗਾ ਫਿਰ ਵਗ ਜਾਊਂ।
ਹਾਂ ਹੋਰ ਉਹ ਤਾਂ ਬਿਨਾਂ ਕੁੜੀ ਤੋਂ ਪ੍ਰਾਹੁਣੇ ਵਾਲੀ ਗੱਲ ਜੀ ਹੋ ਗਈ ਤੇਰੀ ਤਾਂ ਯਾਰ।
ਬਿਨਾਂ ਕੁੜੀ ਦੇ ਪ੍ਰਾਹੁਣਾ, ਇਹ ਕੀ ਗੱਲ ਵੀ।
ਹੋਰ ਆਹ ਹਿਸਾਬ ਕਿਤਾਬ ਦਾ ਤੂੰ ਨਵੀਂ ਮਾਂਡਾ ਜਿਹਾ ਛੇੜ ਲਿਆ। ਇਹਨੇ ਕੀ ਕਰਾਉਣੇ ਪੈਸੇ ਨਾ, ਇੰਨੇ ਪੈਸੇ ਤੂੰ ਕੈਸ਼ ਰੱਖਦਾ ਯਾਰ, ਅਕਾਊਂਟ 'ਚ ਹੁੰਦਾ ਸਾਰਾ ਕੁਛ। ਵੀਹ ਵਾਰੀ ਤੂੰ ਕਾਰਡ ਦਿੱਤਾ ਹੈਗਾ, ਸਾਰਾ ਤੈਨੂੰ ਹਿਸਾਬ ਕੱਲੀ ਕੱਲੀ ਚੀਜ਼ ਦਾ ਦਿੱਤਾ ਹੈਗਾ।
ਬਾਕੀ ਹਿਸਾਬ ਕਿਤਾਬ ਮੇਰੇ ਕੋਲ ਉਹਨਾਂ ਲਿਖਿਆ ਵੀ ਪਿਆ।
ਉਹ ਤਾਂ ਜਦੋਂ ਮਰਜ਼ੀ ਚੈੱਕ ਕਰ ਲਈ, ਮੇਰੇ ਲਈ ਤਾਂ ਆਪ ਕੱਲੀ ਕੱਲੀ ਚੀਜ਼ ਪਈ ਹੈਗੀ, ਪੀ ਡੀ ਐਫ ਕੱਢੇ ਪਏ ਆ ਮੈਂ ਵੀ, ਕੱਚਾ ਤਾਂ ਮੈਂ ਵੀ ਨਹੀਂ ਲਿਖਿਆ ਹੋਣਾ, ਮੈਨੂੰ ਪਤਾ ਸੀਗਾ।
ਬਸ ਇਹ ਤਾਂ ਐਵੇਂ ਗੁੱਸਾ ਕਰੀ ਜਾਂਦੀ ਹੈ ਮੇਰੇ ਨਾਲ, ਐਵੇਂ ਲੜੀ ਜਾਂਦੀ ਹੈ, ਸ਼ਾਬਾਸ਼ ਹੀ ਦਿੰਦੀ ਹੈ ਜਾਂਦੇ।
ਉਹ ਤਾਂ ਹਰੇਕ ਨੂੰ ਮਿਲਦੀ ਹੁੰਦੀ ਆ।
ਸ਼ਾਬਾਸ਼ ਤੁਸੀਂ ਦੇ ਰਹੇ ਹੋਗੇ ਹੁਣ ਜਾਣ ਮੌਕੇ।
ਮੈਂ ਕਾਹਦੀ ਦੇ ਰਿਹਾ ਗਾ?
ਕੀਤਾ ਕਰਾਇਆ ਇੰਨਾ ਚਿਰ ਦਾ ਮੇਰਾ ਪਾਣੀ ਚ ਮਿਲਿਆ ਰਹੇ ਹੋਗੇ ਜਿਹੜਾ ਤੁਸੀਂ।
ਕੀ ਗੱਲ?
ਚੱਲ ਕੋਈ ਗੱਲ ਨਹੀਂ, ਗਰਮ ਨਾ ਹੋ ਤੂੰ, ਬਸ ਤਿਆਰੀ ਕਰ ਮੈਂ ਇਹਦੇ ਨਾਲ।
ਮੈਂ ਤਾਂ ਇਹਨੇ ਮੋਹ ਪਿਆਰ ਨਾਲ ਬੋਲਦਾ ਰਿਹਾ।
ਚੱਲ ਕੋਈ ਨਾ, ਕਰਦਾ ਗੱਲ ਮੈਂ।
ਤੇ ਅੱਧੇ ਦੇ ਜਦੋਂ ਵੀ ਵਗ ਜਾਂਦਾ, ਮੈਂ ਵਗ ਜਾਂਦਾ।
ਆ ਇੱਧਰ ਕਿੱਧਰ ਜਾਨੀ ਹੈਗੀ ਤੂੰ?
ਲੋ ਗੱਲ ਤੁਸੀਂ। ਕੀ ਹੋ ਗਿਆ?
ਆ ਕਰ ਮੇਰੇ ਨਾਲ ਗੱਲ ਮਾੜੀ ਜੀ, ਕੀ ਕਹੀ ਜਾਂਦਾ ਤੂੰ? ਹੋਰ ਸਾਪਾ ਖੜਾ ਕਰਤਾ, ਮੈਂ ਤੈਨੂੰ ਕੱਢਣ ਨੂੰ ਫਿਰਦਾਂਗਾ। ਕਿਹੜੇ ਚਾਰ ਪੰਜ ਲੱਖ ਦੀ ਗੱਲ ਕਰਦਾ, ਮੈਨੂੰ ਐਂ ਦੱਸੀ।
ਮੈਨੂੰ ਤਾਂ ਆਪਣੇ ਸਮਝ ਆਉਂਦੀ, ਮੈਂ ਤਾਂ ਆਪ ਹੈਰਾਨ ਆ ਗਈ ਜਦੋਂ ਹੁਣ ਇਹਨੇ ਐਂ ਕਿਹਾਗਾ।
ਕੱਪੜਾ ਲੀੜਾ ਤਾਂ ਤੂੰ ਹੀ ਧੋਂਦੀ ਸੀ, ਕਦੇ ਦੇਖਿਆ ਰੁਪਈਏ ਦੀ ਟੇਚੀ ਕੇਸ ਦਾ?
ਮੈਨੂੰ ਕੀ ਪਤਾਗਾ, ਮੈਂ ਤਾਂ ਉਹਦੇ ਚ ਕੱਪੜੇ,
ਭਾਂ ਜੋ ਇੰਨਾ ਰੁਪਈਆ ਤਾਂ ਬਣਨਾ ਨਹੀਂ ਜਿੰਨਾ ਦੱਸੀ ਜਾਂਦਾ ਗਾ ਇਹ।
ਮੈਂ ਤਾਂ ਆਪ ਹੈਰਾਨ ਹੋ ਰਹੀ ਹਾਂ ਕਿ ਜਦੋਂ ਹੁਣ ਆਏਂ ਕਹਿ ਰਿਹਾ।
ਫਿਰ ਇਹਨੂੰ ਕੱਢ ਕਿਸੇ ਹਿਸਾਬ ਨਾਲ, ਜੇ ਕੋਈ ਲੋਕ ਲਾ ਕੇ ਘਪਲਾ ਮਾਪਲਾ ਕੀਤਾ ਮੈਨੂੰ ਅੱਜ ਦੱਸ ਦੇ।
ਕਮਾਲ ਹੋ ਗਈ, ਤੁਸੀਂ ਮੈਨੂੰ ਹਜੇ ਕਹੀ ਜਾਂਦੇ ਹੋ, ਉਹਨਾਂ ਨੇ ਤਾਂ ਇਲਜ਼ਾਮ ਲਾਉਣੇ ਲਾਉਣਾ ਲਾਤਾ, ਤੁਸੀਂ ਮੇਰੇ ਤੇ ਯਕੀਨ ਤਾਂ ਕੀ ਕਰਨਾ ਹੈ?
ਓਏ ਇਲਜ਼ਾਮ ਨਹੀਂ ਲਾਉਂਦਾ ਸੋਨੀ ਯਾਰ ਮਿੱਠੇ, ਮੈਂ ਤੈਨੂੰ ਐਂ ਕਹਿਣਾਗਾ, ਕਈ ਵਾਰਾਂ ਚੱਲ ਹੋ ਜਾਂਦਾ ਵੀ ਇਹਨੂੰ ਕਿਹੜਾ ਪਤਾ ਲੱਗਦਾ ਰੁਪਈਏ ਵਾਧੂ ਆਪਾਂ ਕਰਦਾ ਨੇ ਘਪਲਾ ਮਾਪਲਾ ਵੀ ਪੈਸਾ ਪੈਸਾ ਕਰਦਾ ਫਿਰਦਾ ਮੇਰਾ ਹਸਬੈਂਡ, ਉਹਦਾ ਕਰਕੇ ਕਹਿਣਾ ਮੈਂ। ਜੇ ਕਰਿਆ ਤਾਂ ਦੱਸ, ਨਹੀਂ ਯਕੀਨ ਹੀ ਆ ਤੇਰੇ ਤੇ।
ਮੈਂ ਇੰਨੇ ਪੈਸੇ ਦਾ ਕੀ ਕਰਨਾ, ਪਹਿਲਾਂ ਮੈਨੂੰ ਐਂ ਦੱਸੋ। ਮੇਰੇ ਕੋਲੇ ਆਪਦੇ ਕੋਲੇ ਬਹੁਤ ਆ।
ਬਸ ਫਿਰ ਗੱਲ ਖਤਮ, ਤੂੰ ਇਹਨੂੰ ਕੱਢ, ਕਿਵੇਂ ਕੀ ਕਹਿੰਦਾ ਹਿਸਾਬ ਕਿਤਾਬ ਕਰ ਇਹਦੇ ਨਾਲ, ਹੋਰ ਇੱਥੇ ਬੇਦ ਲੱਗੂਗਾ। ਚਾਰ ਪੰਜ ਲੱਖ ਥੋੜਾ ਨਹੀਂ ਹੁੰਦਾ ਹੈਗਾ, ਕਿੱਥੋਂ ਦੇਵਾਂਗੇ?
ਆ ਲਓ ਸਰ ਆਪਦੇ ਕੱਪੜੇ, ਤੁਸੀਂ ਆਪੇ ਪਾ ਦਿਓ ਟੇਚੀ 'ਚ।
ਤੇ ਪਾ ਦਿਓ, ਤੁਸੀਂ ਪਾ ਦਿਓ।
ਨਾ ਮੈਂ ਨਹੀਂ ਪਾਉਂਦੀ ਹੈਗੀ, ਆਪੇ ਪਾ ਦਿਓ। ਤੁਸੀਂ ਤਾਂ ਇਲਜ਼ਾਮ ਲਾਉਣ ਲੱਗੇ ਮਿੰਟ ਲਾਉਂਦੇ ਹੋਗੇ।
ਕਿਉਂ, ਕੀ ਗੱਲ ਆ?
ਨਾ ਸੱਚ ਹੁਣ ਤਾਂ ਹੈ ਨਹੀਂ ਗੇ, ਜੇ ਮੈਂ ਤਾਂ ਐਵੇਂ ਪੁੱਛਣਾ ਸੀ ਤੇ ਕਿਹੜੇ ਤੁਹਾਡੇ ਮੈਂ ਪੈਸੇ ਕੱਢੇ, ਤੁਸੀਂ ਕੀ ਸੋਚ ਕੇ ਮੇਰੇ ਤੇ ਇਲਜ਼ਾਮ ਲਾ ਰਹੇ ਹੋ, ਪਹਿਲਾਂ ਮੈਨੂੰ ਐਂ ਦੱਸੋ ਤੁਸੀਂ।
ਤੇ ਉਹਦੇ ਨੇ ਉਹਦੇ ਕੀ ਸੋਚ ਕੇ ਕਿਵੇਂ?
ਨਹੀਂ ਤੁਸੀਂ ਐਂ ਕਿਵੇਂ ਕਹਿ ਰਹੇ ਹੋਗੇ ਵੀ ਤੁਸੀਂ ਮੇਰੇ ਪੈਸੇ ਕੱਢੇ ਹੈਗੇ? ਤੁਹਾਡੀ ਟੇਚੀ ਦੇ ਵਿੱਚ ਉਹ ਕੱਲੀਆਂ ਨੀਕਰਾਂ ਤੋਂ ਬਿਨਾਂ ਹੈ ਕੀ ਉਹਦੇ 'ਚ? ਕਿਹੜੇ ਪੈਸੇ ਹੈਗੇ ਤੁਹਾਡੇ?
ਤੇ ਹੋਰ ਮੈਂ ਬਿਨਾਂ ਪੈਸੇ ਤੋਂ ਬੌਂਸ ਬਣ ਕੇ ਤੇ ਉਹ ਤੁਰਿਆ ਫਿਰਦਾ ਸੀ ਇੱਥੇ ਆਇਆ ਸੀ।
ਤੈਨੂੰ ਬਣਾ ਕੇ ਨਾ ਦਿੱਤਾ ਬੌਸ, ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ।
ਉਹਦੇ ਉਹਦੀ ਕਹਿੰਦਾ ਦੇ ਦੇ ਪੰਜ ਲੱਖ ਫਲਾਨਾ ਦੇ ਦੇ, ਪੰਜਾਹ ਹਜ਼ਾਰ ਦੇ ਦੇ, ਧੌਂਕਾ ਦੇ ਦੇ। ਹੋਰ ਐਵੇਂ ਹੀ ਚੱਲੀ ਜਾਂਦੇ ਸੀ ਉਹ ਗੱਲਾਂ ਦੇ ਕਰਦੀ।
ਮੈਂ ਤੇਰੇ ਤੋਂ ਕਦੇ ਲੈ ਲਏ? ਕਿਹੜੇ ਠੋਲੂ ਆ ਤੇਰੇ ਕੋਲੇ? ਗੱਲਾਂ ਕਰਦੀ, ਉਹਦੇ 'ਚ ਹੈ ਕੀ ਤੇਰਾ?
ਇੱਕੋ ਚੀਜ਼ ਬਰੋਬਰ ਆ, ਚਾਹੇ ਤਾਂ ਮੇਰੇ ਕੰਮ ਕਰ, ਚਾਹੇ ਤਾਂ ਨਾ ਮੇਰਾ ਕੰਮ ਕਰਦਾ, ਠੀਕ ਆ, ਤੇ ਚਾਹੇ ਮੇਰਾ ਪੰਜ ਲੱਖ ਰੁਪਈਆ ਦੇ ਦੇ, ਇੱਕੋ ਬਰੋਬਰ ਹੈ।
ਤੈਨੂੰ ਹੋਰ ਨਾ ਕਿਤੇ ਮੈਂ ਚੈੱਕ ਕੱਟ ਕੇ ਦੇਣਾ ਪੰਜ ਲੱਖ ਦਾ। ਵੱਡਾ ਆਇਆ ਨਾਡੂ ਹਾਂ ਪੰਜ ਲੱਖ ਰੁਪਏ ਵਾਲਾ।
ਇਹ ਤਾਂ ਕੱਟਣਾ ਪਊ ਫਿਰ।
ਖੜ ਜਾ, ਕੱਟਦੀ ਹੈਗੀ ਹੁਣੇ ਤਾਂ ਮੈਂ ਕੱਟ ਕੇ ਕਿ ਨਾ ਰੁੱਕ ਕੇ ਲੈ ਕੇ ਜਾਏਗਾ।
ਕਦੇ ਮਰਜ਼ੀ ਕੱਟਦੇ, ਹੁਣ ਕੱਟਦੇ, ਮੈਂ ਡਰਦਾ ਥੋੜਾ ਹੀ ਆ।
ਮੈਨੂੰ ਪਹਿਲੇ ਪਤਾ ਲੱਗਾ ਸੀ ਜਦੋਂ ਉਹਦੇ ਸਾਹਮਣੇ ਤੂੰ ਪੈਸਿਆਂ ਦਾ ਕਿਹਾ ਗਾ, ਪਰ ਮੈਨੂੰ ਪੈਸੇ ਤਾਂ ਖਿੜੇ ਕਿ ਮੈਂ ਕਿਹਾ ਆਪਦੇ ਤੇ ਦਿਮਾਗ 'ਚ ਚੱਲੀ ਜਾਂਦਾ ਕੁਛ ਨਾ ਕੁਛ ਤਾਂ।
ਦਿਮਾਗ ਤੇ ਦਿਮਾਗ ਤੇ ਹੀ ਚੱਲੂਗਾ ਫਿਰ, ਹੋਰ ਕਾਹਤੇ ਚੱਲੂ?
ਚੁੱਪ ਕਰਕੇ ਨਾ ਆਪਦੇ ਕੱਪੜੇ ਜੋ ਪਾਓ, ਜਿਹੜੀਆਂ ਹੈਗੀਆਂ ਮੀਕਰਾਂ ਮੁਕਰਾਂ ਇਕੱਠੀਆਂ ਕਰਕੇ ਟੇਚੀ 'ਚ, ਤੇ ਨੌ ਦੋ ਗਿਆਰਾਂ ਹੋ ਜਾਓ ਇੱਥੋਂ, ਨਹੀਂ ਇੱਥੇ ਵੱਡਾ ਸਿਆਪਾ ਪੈ ਜਾਊਗਾ ਕੋਈ।
ਸਿਆਪਾ ਪੈ ਜਾਂਦੇ ਪੈ ਜੀ, ਮੈਂ ਉਹਨਾਂ ਚ ਜਾਂਦਾ ਨਹੀਂ।
ਫਿਰ ਮੈਂ ਕਹਿ ਨੂੰ ਸਾਰੀ ਸੱਚਾਈ ਦੱਸੂਗੀ ਤੁਹਾਨੂੰ ਵੀ ਕੀ ਹੋ ਤੁਸੀਂ।
ਦੱਸ ਦੱਸ ਦੇ, ਉਹਨੂੰ ਪਤਾ ਹੀ ਹੈ ਮੇਰੇ ਬਾਰੇ।
ਉਹਨਾਂ ਨੂੰ ਐਂ ਤਾਂ ਪਤਾ ਹੀ ਆ ਵੀ ਸਿਰੇ ਦਾ ਠਰਕੀ ਆ, ਐਂ ਤਾਂ ਉਹਨੂੰ ਪਤਾ ਹੈ।
ਹਾਂ ਹਾਂ, ਸਾਰੇ ਕਾਸੇ ਦੀ ਪਤਾ ਫਿਰ ਤੇ ਤੇਰੇ ਮਗਰੀ ਸੀ।
ਹਾਂ, ਤੇਰੇ ਮਗਰ ਹੀ ਸਹੀ। ਤੇ ਮੈਂ ਤੇਰਾ ਕੋਈ ਮਾੜਾ ਕਰਿਆ ਸੀਗਾ ਜਿਹੜਾ ਮੇਰੇ ਤੇ ਮੇਰੇ ਘਰ ਵਾਲੇ ਦੇ ਸਾਹਮਣੇ ਐਡਾ ਵੱਡਾ ਇਲਜ਼ਾਮ ਲਾਇਆ ਸੀ?
ਤੇ ਮੈਂ ਤੇ ਮੈਂ ਤੇਰਾ ਮਾੜਾ ਕਰਿਆ ਸੀ?
ਚੱਲ ਮੰਨਦੀ ਹੈਗੀ ਤੂੰ ਔਖਾ ਵੇਲਾ ਮੇਰਾ ਸਾਥ ਦੇ ਤਾ, ਜਿਹੜਾ ਮੈਂ ਕੰਮ ਕਿਹਾ ਕਰਤਾ, ਇਹ ਤਾਂ ਨਹੀਂ ਹੈਗਾ ਮਤਲਬ ਵੀ ਤੁਸੀਂ ਮੇਰੇ ਤੇ ਇਲਜ਼ਾਮ ਲਾਓਗੇ।
ਇਲਜ਼ਾਮ ਲਾਵਾਂ? ਤੂੰ ਤਾਂ ਮੈਨੂੰ ਸਮਝ ਲੜ ਪਈ, ਕਹਿੰਦੀ ਆ ਕਿ ਬਾਤ ਸਿੱਧੀ ਜਾ। ਮੈਨੂੰ ਰੋਟੀ ਟੁੱਕ ਪੁੱਛਿਆ ਵੀ ਰੋਟੀ ਖਾਣੀ ਹੈ ਜਾਂ ਉਹ ਕਰਨਾ?
ਹਜੇ ਪੁੱਛੀ ਜਾਊਂਗੀ।
ਉਹ ਗੱਲ ਹੋ ਗਈ ਕਿ ਤਿੰਨ ਸੌ ਪੈਂਹਠ ਚ ਲੱਤਾਂ ਨਾਲ ਤੇ ਮਗਰੋਂ ਐਂ ਕਰਦੇ ਹੁੰਦੇ ਆ, ਲੈ ਲੂ ਕੇ ਪੈਸੇ, ਮਗਰੋਂ ਮੁੱਕਰ ਜਾਂਦੀਆਂ ਨਾ।
ਪੈਸੇ ਪੈਸੇ ਲਾ ਰੱਖੀ ਹੈਗੀ ਤੇਰੇ ਕੋਲ, ਦੁੱਕੀ ਤਾਂ ਹੈ ਨਹੀਂ, ਕਿਹੜੇ ਤੂੰ ਮੈਨੂੰ ਪੈਸੇ ਦੇ ਤੇ? ਮੈਂ ਤਾਂ ਆਪ ਹੀ ਪੈਸੇ ਬਥੇਰੇ ਮੇਰੇ ਕੋਲ, ਬਥੇਰੇ ਮੇਰੇ ਬੰਦੇ ਦੀ ਕਮਾਈ ਆਉਂਦੀ ਹੈਗੀ ਮੇਰੇ ਪਤੀ ਦੀ।
ਤੇ ਉਹਦੇ ਨੇ ਕਦੇ ਨਾ ਮੈਂ ਆਇਆ, ਉਹਦੇ ਨੇ ਐਵੇਂ ਮੰਗੀ ਜਾਂਦੀ।
ਐਂ ਤਾਂ ਫਿਰ ਇੱਥੇ ਖਾਂਦੇ ਨਹੀਂ ਹੈਗੇ ਤੁਸੀਂ, ਇੰਨਾ ਕੁ ਤਾਂ ਖਰਚਾ ਪਾਣੀ ਲਿਆਉਣਾ ਹੀ ਪੈਣਾਗਾ।
ਹਾਂਜੀ, ਪੰਜਾਹ ਹਜ਼ਾਰ ਮੈਂ ਰੋਜ਼ ਹੀ ਖਾ ਜਾਂਦਾ ਸੀ।
ਉਹ ਕਿਹੜਾ ਪੰਜਾਹ ਲੱਤਾਗਾ ਤੈਨੂੰ ਪੰਜਾਹ ਗਿਣਨਾ ਵੀ ਆਉਂਦਾ? ਪਤਾ ਨਹੀਂ ਪੰਜਾਹ ਰੁਪਈਏ ਦਿੱਤੇ ਹੋਣਗੇ, ਉਸ ਨੂੰ ਪੰਜਾਹ ਹਜ਼ਾਰ ਕਹੀ ਜਾਂਦਾ।
ਅੱਛਾ, ਮੈਨੂੰ ਗਿਣਨਾ ਨਹੀਂ ਆਉਂਦਾ, ਤੈਨੂੰ ਗਿਣਨਾ। ਤੇਰੇ ਨੂੰ ਤਾਂ ਵੱਧ ਹੀ ਪੜ੍ਹਿਆ ਦੋ ਅੱਖਰ।
ਪਤਾ ਹੀ ਆ ਕਿਹੜੇ ਕਾਲਜ 'ਚ ਪੜਿਆ ਹੈਗਾ।
ਸਾਡੇ ਵਾਲੀ ਪੜ੍ਹਾਈ ਤੁਹਾਨੂੰ ਆਉਂਦੀ ਨਹੀਂ ਫਿਰ।
ਹਾਂ, ਆਉਂਦੀ ਨਹੀਂ, ਦੂਜੇ ਤੇ ਇਲਜ਼ਾਮ ਲਾਉਣੇ ਆਉਂਦੇ ਆ। ਤੁਹਾਡੀ ਪੜ੍ਹਾਈ ਤਾਂ ਪੜ੍ਹੇ ਵੀ ਨਾ ਕੋਈ, ਤੁਹਾਡੀ ਪੜ੍ਹਾਈ ਨਾ ਕੋਈ ਪੜ੍ਹੇ ਜਿਹੜੀ ਪੜ੍ਹਾਈ ਤੁਸੀਂ ਪੜ੍ਹੇ ਹੋਗੇ।
ਹੂੰ,
ਹੈਂ, ਦੂਜਿਆਂ ਨੂੰ ਬੁੱਧੂ ਬਣਾਉਣਾ ਜਾਂ ਇਸਤੇਮਾਲ ਕਰਨਾ, ਇਹ ਪੜ੍ਹਾਈ ਪੜ੍ਹੇ ਹੋਗੇ ਤੁਸੀਂ।
ਸਹੀ ਮੈਂ ਬੁੱਧੂ ਹੋਣਾ। ਹਾਂ, ਲੜਕੇ ਦਾ ਨਾ ਬੰਦੇ ਨੂੰ ਘਰੋਂ ਕੱਢੇ।
ਬਸ ਮੇਰੇ ਨਾਲ ਨਾ ਬਾਹਲੀ ਬਕਵਾਸ ਨਾ ਦੇ, ਆਪਦੇ ਕੱਪੜੇ ਜੇ ਆਪਦੇ ਟੇਚੀ 'ਚ ਪਾ ਲਓ ਤੇ ਆਪਦਾ ਜਾਣ ਦਾ ਇੰਤਜ਼ਾਮ ਕਰੋ ਨਾਲੇ।
ਬਸ ਉਹ ਕਿਵੇਂ ਕੱਢੇ ਨੂੰ ਉਵੇਂ ਮੇਰੇ ਤਾਂ ਪਾ ਕੇ ਉੱਥੇ ਸੈੱਟ ਕਰਕੇ ਦੇ ਦੇ।
ਮੈਂ ਕਿਉਂ ਦੇਵਾਂ? ਮੈਨੂੰ ਕੀ ਲੋੜ ਆ? ਅੱਜ ਤੁਸੀਂ ਹੁਣ ਪੰਜ ਲੱਖ ਰੁਪਇਆ ਕਹਿ ਰਹੇ ਸੀਗੇ, ਬਿੰਦਕ ਨੂੰ ਤੁਸੀਂ ਕੁਝ ਹੋਰ ਇਲਜ਼ਾਮ ਲਾ ਲਓਗੇ, ਹੋਰ ਕਾਸੇ ਦਾ ਲਾ ਲਓਗੇ ਮੇਰਾ ਨਾਂ। ਮੈਂ ਨਹੀਂ ਹੱਥ ਲਾਉਂਦੀ ਤੁਹਾਡੇ ਸਮਾਨ ਨੂੰ।
ਬਸ ਮੇਰਾ ਤਾਂ ਕੰਮ ਹੋਣਾ ਚਾਹੀਦਾ ਠੀਕ।
ਕਰਦੀ ਆ ਕੰਮ ਮੇਰੀ ਜੁੱਤੀ ਤੁਹਾਡੀ।
ਦੇਖ ਲਾ ਉਹ, ਮੈਂ ਦੇਖ ਲਾ, ਮਗਰੋਂ ਕਹਿੰਦੇ ਨੇ ਸਿਆਣੇ, ਝੁੱਗਾ ਕਹਿੰਦਾ ਚੌਟ ਕਰਾ ਬਟੋ, ਗੱਲ ਐਵੇਂ ਨਹੀਂ ਝੁੱਗਾ ਚੌਟ ਕਰਾਉਣ ਹੁੰਦਾ। ਜਾਣ ਵੇਲੇ ਮਗਰੋਂ ਐਂ ਕਰਦਾ ਹੁੰਦਾ ਅਗਲਾ।
ਓਹੋ, ਆ ਤਾਂ ਦਿਮਾਗ ਖਰਾਬ ਕਰਤਾ ਬੁੜੇ ਜਿਹੇ ਨੇ ਮੇਰਾ। ਕਿੱਥੇ ਤਾਂ ਮੇਰਾ ਨਾ ਸਰ ਸਰ ਕਰਦੇ ਦਾ ਮੂੰਹ ਥੱਕਦਾ ਸੀਗਾ, ਇਹ ਮੇਰੇ ਤੇ ਤਾਂ ਹੋਰ ਹੀ ਇਲਜ਼ਾਮ ਲਾਤਾ। ਮੈਨੂੰ ਤਾਂ ਐਂ ਸੀ ਉਦੋਂ ਕਿਸੇ ਦੇ ਸਾਹਮਣੇ ਕਹਿੰਦਾ ਚੱਲ ਮਗਰੋਂ ਨਾ ਕਹੂਗਾ, ਇਹ ਤਾਂ ਹੁਣ ਵੀ ਹਜੇ ਆਹੀ ਇਲਜ਼ਾਮ ਲਾ ਰਿਹਾ, ਕੱਢਿਆ ਕਹਿੰਦਾ ਤੂੰ ਤਾਂ ਪੰਜ ਲੱਖ। ਯਾਰ ਹੁਣ ਮੈਂ ਕੀ ਕਰਾਂ, ਕੀ ਪਤਾ ਆਪ ਧਰ ਕੇ ਭੁੱਲ ਗਿਆ ਹੋਵੇ ਕਿਤੇ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਹੈਗੀ। ਨਾ ਮੇਰਾ ਕਿਸੇ ਨੇ ਵਿਸ਼ਵਾਸ ਕਰਨਾ ਗਾ, ਇਹਦਾ ਇਲਜ਼ਾਮ ਲਾਈ ਲਾਈ ਜਾਂਦਾ ਗਾ ਮੇਰੇ ਤੇ। ਕਿਹਨੂੰ ਕਹਾਂ, ਕੌਣ ਕਰੂ ਹੁਣ ਮੇਰਾ ਕੰਮ, ਕਿਤੋਂ ਰਹਿ ਲਵਾਂ? ਹਾਂ, ਕਿਪੂ, ਉਹਦਾ ਸ਼ਾਤਰ ਦਿਮਾਗ ਇਸਤੇਮਾਲ ਕਰਾਂ, ਉਹ ਦੱਸੂ ਕੋਈ ਨਾ ਕੋਈ ਸੋਲੂਸ਼ਨ ਇਹਦਾ। ਕਿਪੂ ਨੂੰ ਬੋਲ ਮਾਰਦੀ ਹਾਂ। ਕਿਪੂ, ਕਿਪੂ।
ਹਾਂਜੀ ਮਾਲਕਿਨ, ਕਿਵੇਂ ਯਾਦ ਕਰ ਲਿਆ ਅੱਜ?
ਬੈਠਾ, ਕੀ ਕਰੀ ਜਾਂਦਾ ਸੀ?
ਪਤਾ ਹੀ ਆ ਮੈਂ ਕੀ ਕਰਦਾ ਹੁੰਨਾ, ਕੰਮ ਹੀ ਹੁੰਦੇ ਆ ਮੇਰੇ ਕੋਲੇ, ਹੋਰ ਤਾਂ ਮੈਂ ਕੀ ਕਰਨਾ ਇੱਥੇ।
ਚਲ ਦੁਪਹਿਰਾ ਹੋਇਆ ਪਿਆ, ਫ੍ਰੀ ਹੋ ਕੇ ਰੈਸਟ ਕਰ ਲਿਆ ਕਰਨਾ, ਇੰਨਾ ਕੰਮ ਹੀ ਕੰਮ ਕਰੀ ਜਾਂਦਾ ਨਾ ਸਾਰਾ ਦਿਨ।
ਉਹ ਤਾਂ ਠੀਕ ਹੈ ਕੰਮ ਤਾਂ, ਰੈਸਟ ਤਾਂ, ਮੂੰਹ ਜਿਹਾ ਕਿਵੇਂ ਉਤਰਿਆ ਪਿਆ ਤੁਹਾਡਾ?
ਮੂੰਹ ਤਾਂ ਪੁੱਛਣਾ, ਮੈਂ ਤਾਂ ਬਹੁਤ ਤੁਸੀਂ ਫਸ ਗਈ।
ਹੁਣ ਫੇਰ ਕੋਈ ਗੱਲ ਹੋ ਗਈ?
ਪੁੱਛਣਾ ਬਸ, ਉਹ ਜਿਹੜਾ ਬੌਸ ਜਾਗਾ ਤੇ ਸਰ ਦਾ, ਉਹ ਤਾਂ ਮੈਂ ਨਾ ਉਹਨੂੰ ਕੱਪੜਾ ਜਿਹੜਾ ਧਰ ਦਿੰਦੀ ਹੁੰਦੀ ਸੀਗੀ ਉਹਦਾ ਅਟੈਚੀ 'ਚ ਵਗੈਰਾ 'ਚ ਜਿਹੜਾ ਸਮਾਨ ਹੈਗਾ ਸੀ ਬੈਗ 'ਚ, ਉਹਦੇ ਇੱਕ ਦਿਨ ਮੈਂ ਚਾਬੀ ਫੜ ਲਈ, ਮੈਂ ਕਿਹਾ ਸਰ ਮੈਨੂੰ ਚਾਬੀ ਦੇ ਦਿਓ, ਮੈਂ ਕਿਹਾ ਮੈਂ ਕੱਪੜੇ ਸਾਂਭਦਾ ਬਾਹਰ ਇੱਥੇ ਵੀ ਨਾ ਧਰਤੇ, ਉਹਦੇ ਵਿੱਚ ਕੁਛ ਨਹੀਂ ਸੀਗਾ ਉਹਦੀਆਂ ਨਿੱਕਰਾਂ ਤੋਂ ਇਲਾਵਾ ਇਕੱਲੇ ਕੱਪੜੇ ਹੈਂ।
ਹੂੰ ਹੂੰ
ਤੇ ਅੱਜ ਮੇਰੇ ਤੇ ਇਲਜ਼ਾਮ ਲਾਇਆ, ਕਹਿੰਦਾ ਉਹਦੇ ਵਿੱਚ ਮੇਰਾ ਪੰਜ ਲੱਖ ਰੁਪਏ ਸੀ, ਤੂੰ ਕੱਢਿਆ।
ਥੋੜਾ ਨਹੀਂ ਘਣਾ ਨਹੀਂ, ਪੰਜ ਲੱਖ।
ਮੈਂ ਪੈਸੇ ਤੋਂ ਕਰਾਉਣਾ ਕੀ ਹੈ, ਤੇਰੇ ਸਾਹਮਣੇ ਮੇਰੇ ਕੋਲ ਤਾਂ ਆਪਦੇ ਕੋਲ ਪੈਸਾ ਬਹੁਤ ਹੈਗਾ ਨਾ, ਵੀ ਮੈਂ ਉਹਦੇ ਪੈਸੇ ਤੋਂ ਕੀ ਕਰਾਉਣਾ ਗਾ, ਮੈਂ ਤਾਂ ਉਹਨੂੰ ਘਰੋਂ ਕੱਢਣ ਨੂੰ ਫਿਰਦੀ ਆਂ ਵੀ ਜਾਵੇ, ਤੇ ਮੇਰੇ ਤੇ ਇਲਜ਼ਾਮ ਕਹਿੰਦਾ ਪਹਿਲਾਂ ਮੇਰਾ ਪੰਜ ਲੱਖ ਰੁਪਈਆ ਦੇ ਜਿਹੜਾ ਕੱਢਿਆ, ਫੇਰ ਮੈਂ ਜਾਊਂਗਾ।
ਹੂੰ
ਹੁਣ ਮੈਨੂੰ ਆਈ ਨਹੀਂ ਸਮਝ ਆਉਂਦੀ ਹੈਗੀ ਵੀ ਉਹਦੇ ਪੈਸੇ ਸੱਚੀ ਹੈਗੇ ਸੀ ਉਹਦੇ ਵਿੱਚ ਜਾਂ ਉਹ ਮੇਰੇ ਤੇ ਉਹੀ ਇਲਜ਼ਾਮ ਲਾ ਰਿਹਾ, ਮੈਨੂੰ ਕੁਛ ਸਮਝ ਨਹੀਂ ਆ ਰਹੀ। ਮੇਰਾ ਤਾਂ ਇੰਨਾ ਦਿਮਾਗ ਨਾ ਤੇਰਾ ਸਰ ਮੇਰੇ ਤੇ ਵਿਸ਼ਵਾਸ ਕਰਦਾ, ਉਹਨੂੰ ਵੀ ਬਥੇਰਾ ਕਿਹਾ ਵੀ ਮੈਂ ਨਹੀਂ ਕੱਢੇ, ਮੈਨੂੰ ਪਤਾ ਨਹੀਂ।
ਤੁਹਾਡੇ ਦੀ ਸ਼ੱਕ ਆ ਵੀ ਤੁਸੀਂ ਕੱਢੇ ਹੋ?
ਉਹ ਤਾਂ ਮੈਨੂੰ ਕਹੀ ਜਾਂਦਾ, ਕਹਿੰਦਾ ਸਰ ਖੁਦ ਕਹੀ ਜਾਂਦਾ ਗਾ ਬੌਸ ਉਹਦਾ, ਕਹਿੰਦਾ ਤੂੰ ਹੀ ਕੱਢਿਆ, ਕਹਿੰਦਾ ਤੂੰ ਮੇਰੇ ਤੋਂ ਚਾਬੀ ਲੈਤੀ ਹੈਗੀ ਤੇ ਕੱਪੜੇ ਰੱਖਿਆ ਟੇਚੀ 'ਚ, ਕਹਿੰਦਾ ਉਹਦੇ ਵਿੱਚ ਪੈਸੇ ਸੀ।
ਅੱਛਾ, ਇਹ ਗੱਲ ਹੋ ਰਹੀ ਆ। ਅੱਛਾ ਮੈਡਮ,
ਦੱਸ ਦੇ ਕਿਪੂ, ਹੁਣ ਮੈਂ ਕੀ ਕਰਾਂ, ਮੈਂ ਤਾਂ ਫਸੀ ਬੈਠੀ ਹੈਗੀ, ਤੂੰ ਕੋਈ ਹੱਲ ਦੱਸ ਮੈਨੂੰ।
ਮੇਰੇ ਹੁੰਦੇ ਤੁਸੀਂ ਡਰਦੇ ਕਾਹਤੋਂ ਹੁੰਨੇ ਹੋ? ਮੇਰੇ ਕੋਲ ਸਾਰੀਆਂ ਪ੍ਰੋਬਲਮਾਂ ਦਾ ਹੱਲ ਹੈਗਾ ਗਾ,
ਤਾਂ ਹੀ ਤਾਂ ਹੁਣ ਮੈਂ ਤੈਨੂੰ ਆਵਾਜ਼ ਮਾਰ ਕੇ ਤੈਨੂੰ ਪੁੱਛਿਆ ਗਾ, ਦੱਸ ਦੇ ਤੈਨੂੰ।
ਬਸ ਉਹ ਪ੍ਰੋਬਲਮਾਂ ਹੱਲ ਕਰਨ ਲਈ ਥੋੜ੍ਹੀ ਜਿਹੀ ਰਕਮ ਲੱਗਦੀ ਹੈ।
ਥੋੜੀ ਜਿਹੀ ਰਕਮ ਹਾਂ, ਕੋਈ ਗੱਲ ਨਹੀਂ, ਦੱਸ ਕਿੰਨੇ ਚਾਹੀਦੇ ਆ, ਮੈਂ ਦੇ ਦੂੰ, ਪਰ ਮੇਰੀ ਪ੍ਰੋਬਲਮ ਹੱਲ ਹੋਣੇ ਚਾਹੀਦੇ, ਕਿਉਂਕਿ ਤੇਰਾ ਸਰ ਬਹੁਤ ਗੁੱਸੇ 'ਚ ਹੈਗਾ। ਉਹ ਤਾਂ ਹੁਣ ਉੱਧਰੋਂ ਬੌਸ ਵੀ ਮੇਰੇ ਤੇ ਇਲਜ਼ਾਮ ਲਾਈ ਜਾਂਦਾ, ਇੱਧਰੋਂ ਇਹ ਵੀ ਨਹੀਂ ਮੇਰੇ ਤੇ ਯਕੀਨ ਕਰ ਰਿਹਾ। ਪਰ ਕਿਪੂ ਤੂੰ ਯਕੀਨ ਕਰ ਵੀ ਮੈਂ ਪੈਸੇ ਉਹਦੇ ਨਹੀਂ ਕੱਢੇ ਗੇ, ਮੈਨੂੰ ਕੋਈ ਪਤਾ ਨਹੀਂ ਉਹਦੇ ਪੈਸਿਆਂ ਬਾਰੇ।
ਉਹ ਤਾਂ ਚੱਲ ਠੀਕ ਆ, ਮੈਨੂੰ ਤੁਹਾਡੇ ਤੇ ਪੂਰਾ ਭਰੋਸਾ। ਤੁਸੀਂ ਕੀ ਕਰੋਗੇ ਪੈਸੇ ਕੱਢ ਕੇ?
ਫਿਰ ਉਹੀ ਤਾਂ ਗੱਲ ਹੈ, ਮੈਂ ਪੈਸੇ ਕਰਨੇ, ਮੈਨੂੰ ਤਾਂ ਜਿੰਨਿਆਂ ਦੀ ਲੋੜ ਹੁੰਦੀ ਹੈ ਕਿ ਤੇਰਾ ਸਰ ਨੇ ਕਦੇ ਮੈਨੂੰ ਜਵਾਬ ਹੀ ਨਹੀਂ ਦਿੱਤਾ ਗਾ, ਕਹਿਣ ਸਾਰੀ ਮੇਰੇ ਅਕਾਊਂਟ 'ਚ ਪਵਾ ਦਿੰਦਾ ਗਾ।
ਤੁਹਾਡੇ ਕੋਲੇ ਤਾਂ ਊਈਂ ਪੈਰਾਂ 'ਚ ਵੱਜਦੇ ਫਿਰਦੇ ਆ ਪੈਸੇ। ਹੂੰ ਉਹਦਾ ਹੱਲ ਕਰ ਦੂੰ, ਬਸ ਚਾਲੀ ਕੁ ਹਜ਼ਾਰ ਰੁਪਇਆ ਦੇ ਦਿਓ।
ਚਾਲੀ ਹਜ਼ਾਰ?
ਹੂੰ
ਹਾਏ, ਚਾਲੀ ਹਜ਼ਾਰ ਤਾਂ ਕਿਪੂ ਬਹੁਤ ਜ਼ਿਆਦਾ ਆ। ਦੇਖੀ ਤੂੰ ਐਂ ਕਿਉਂ ਇੰਨਾ ਧੱਕਾ ਕਰਦਾ ਗਾ? ਮੇਰੇ ਕੋਲ ਹੈ ਨਹੀਂ ਇੰਨੇ ਪੈਸੇ। ਸਵੇਰੇ ਹੀ ਅੱਜ ਨਾ ਤੇਰਾ ਬੌਸ ਨੂੰ ਲੋੜ ਸੀਗੀ ਪੰਜਾਹ ਹਜ਼ਾਰ ਦੀ, ਕਹਿੰਦਾ ਅਕਾਊਂਟ ਦਿਖਾ ਆਪਦਾ, ਕਿੰਨ- ਕਿੱਥੇ ਨੇ ਤੇਰੇ ਪੈਸੇ? ਮੈਂ ਪਹਿਲਾਂ ਤੈਨੂੰ ਕਿੰਨੇ ਵਾਰੀ ਦੇ ਦਿੱਤੇ, ਕਦੇ ਵੀਹ ਕਦੇ ਤੀਹ, ਤੈਨੂੰ ਵੀ ਪਤਾ ਦੇਖੋ।
ਉਹਦਾ ਮੈਡਮ ਜੀ ਪਹਿਲਾਂ ਦਾ ਪਹਿਲਾਂ ਦਾ ਹਿਸਾਬ ਰਹਿ ਗਿਆ, ਦੇਖੋ ਠੀਕ ਹੈ ਨਾ।
ਹਾਏ ਮੇਰੇ ਕੋਲ ਤਾਂ ਫਿਰ ਹੁਣ
ਆਹ ਹੁਣ ਫਿਰ ਪ੍ਰੋਬਲਮ ਆ, ਤੁਹਾਡੇ ਤੇ ਦਾਗ ਲੱਗਣ ਜਾ ਰਿਹਾ। ਪੰਜ ਲੱਖ ਥੋੜਾ ਮੋਟਾ ਨਹੀਂ ਹੁੰਦਾ। ਬਾਕੀ ਯਾਰ ਪੰਜ ਲੱਖ ਤਾਂ ਛੱਡ ਛੱਡ, ਜਿਹੜੀ ਤੁਹਾਡੀ ਸਾਹਿਬ ਸਾਹਿਬ ਦੇ ਸਾਹਮਣੇ ਨੀਵੇਂ ਪਾਉਂਗੇ ਉਹ ਗੱਲ ਅਲੱਗ ਆ।
ਫਿਰ ਮੈਂ ਹੁਣ ਤੈਨੂੰ ਇੰਨੇ ਪੈਸੇ ਚਾਲੀ ਹਜ਼ਾਰ ਕਿੱਥੋਂ ਦੇਵਾਂ? ਮੇਰੇ ਕੋਲ ਤਾਂ ਹੈ ਨਹੀਂ।
ਹੁਣ ਨਾ ਦਿਓ, ਬਸ ਚੱਲ ਜ਼ਮਾਨ ਦੇ ਪੱਕੇ ਹੋ, ਠਹਿਰ ਕੇ ਦੇ ਦਿਓ।
ਨਹੀਂ, ਮੈਂ ਠਹਿਰ ਕੇ ਵੀ ਫਿਰ ਮੈਂ ਹਾਲੇ ਦੇ ਹੀ ਨਹੀਂ ਸਕਦਾ, ਮੈਂ ਪਹਿਲਾਂ ਵਾਲਾ ਹਿਸਾਬ ਹੀ ਨਹੀਂ ਹੈ ਤੇਰੇ ਸਰ ਨੂੰ ਦੇ ਸਕੀ। ਉਹ ਮੈਨੂੰ ਰੋਜ਼ ਪੁੱਛ ਲੈਂਦਾ, ਦੇ ਹਿਸਾਬ ਕਿੱਥੇ ਗਏ ਪੈਸੇ, ਦੱਸ ਕਿੱਧਰ ਗਏ, ਕੀ ਕਹਾਂ ਮੈਂ।
ਆਹਾ ਆਈਫੋਨ ਜਾ ਵੀ ਆ ਤੇ ਆਹ ਗਲ 'ਚ ਵੀ ਆ ਆਹ।
ਅੱਛਾ, ਤੇਰਾ ਮਤਲਬ ਹੁਣ ਮੈਂ ਜੇ ਪੈਸੇ ਹੈ ਨਹੀਂ ਵੀ ਮੈਂ ਹੁਣ ਇਹ ਵੇਚਾਂ?
ਉਹ ਮੈਡਮ ਜੀ, ਔਖੇ ਸਮੇਂ ਇਹੀ ਚੀਜ਼ਾਂ ਕੰਮ ਆਉਂਦੀਆਂ ਹੁੰਦੀਆਂ ਨੇਗੀਆਂ। ਹੂੰ
ਚਲ ਕੋਈ ਗੱਲ ਨਹੀਂ, ਕਰ ਦੂੰਗੀ ਕਿਪੂ ਤੇਰਾ ਹੱਲ, ਮੈਂ ਚਾਲੀ ਹਜ਼ਾਰ ਦਾ ਹੱਲ ਕਰ ਦੂੰ, ਕੋਈ ਚੱਕਰ ਨਹੀਂ। ਪਰ ਮੈਨੂੰ
ਬਸ ਤਾਂ ਅੱਜ ਤੋਂ ਬੇਫਿਕਰ, ਤੁਹਾਡੇ ਤੇ ਦਾਗ ਜਿਹੜਾ ਲੱਗਿਆ ਚੋਰੀ ਵਾਲਾ ਸਾਫ਼ ਹੋ ਗਿਆ। ਪਰ ਜਿਹੜੀ ਜ਼ਮਾਨ ਵਾਅਦਾ
ਹਾਂ, ਪੱਕਾ ਵਾਦਾ, ਮੈਂ ਦੇ ਦੂੰਗੀ ਤੈਨੂੰ ਪੈਸੇ, ਪਰ ਮੇਰਾ ਕੰਮ ਜ਼ਰੂਰ, ਨਹੀਂ ਮੁੱਕਰਦੀ ਮੈਂ।
ਪੱਕਾ, ਮੁੱਕਰਿਓ ਨਾ, ਬਸ ਉਹਦਾ ਕੰਮ ਚੱਲ, ਇਹ ਬੇਟੈਨਸ਼ਨ ਰਹੋ।
ਕਰਦੀ ਹੱਲ ਪਰ ਮੇਰਾ, ਠੀਕ ਆ? ਮੈਨੂੰ ਦੱਸ ਦੇ, ਮੈਨੂੰ ਪੂਰਾ ਪ੍ਰੂਫ ਲਿਆ ਦੇ ਵੀ ਉਹਦੇ ਬੈਗ 'ਚ ਪੈਸੇ ਹੈਗੇ ਸੀ ਜਾਂ ਨਹੀਂ, ਮੈਨੂੰ ਕੋਈ ਪਤਾ ਨਹੀਂ।
ਪੈਸੇ ਹੈਗੇ ਸੀਗੇ, ਮੈਂ ਹੀ ਕੱਢੇ ਸੀਗੇ।
ਹੈਗੇ ਸੀ?
ਹਾਂ, ਮੈਂ ਹੀ ਕੱਢ ਲਏ ਸੀਗੇ ਉਹ ਤਾਂ।
ਫਿਰ ਤੂੰ ਕਿਉਂ ਕੱਢੇ ਆ?
ਉਹ ਮੈਨੂੰ ਲੋੜ ਸੀ, ਮੈਂ ਕਿਹਾ ਉਹਦੇ ਕੋਲ ਤਾਂ ਵਾਧੂ ਆ, ਉਹਨੂੰ ਕਿਹੜਾ ਪਤਾ ਲੱਗਦਾ। ਮੈਨੂੰ ਐਂ ਨਹੀਂ ਪਤਾ ਸੀਗਾ ਵੀ ਤੁਹਾਡੇ ਨਾਲ ਉਹ ਖੁੰਦਕ ਕੱਢ ਜੂਗਾ ਕੋਈ।
ਨਹੀਂ ਫਿਰ
ਓਏ ਅੱਗੇ
ਫਿਰ ਬਦਨਾਮ ਤਾਂ ਮੈਨੂੰ ਕਰਤਾ, ਇਲਜ਼ਾਮ ਤਾਂ ਉਹਨੇ ਮੇਰੇ ਤੇ ਲਾਇਆ, ਨਾਲੇ ਮੇਰੇ ਹਸਬੰਡ ਦੇ ਸਾਹਮਣੇ, ਨਾਲੇ ਉਹਦੇ ਅੱਖਾਂ ਨੀਚੇ ਸਾਹਮਣੇ ਮੈਂ ਆਈ ਹੋ ਗਈ ਵੀ ਮੈਂ ਚੋਰ ਵੱਜੀ।
ਉਹ ਮੈਂ ਹੈਗਾ ਤਾਂ ਹੁਣ ਜ਼ਮਾਨ ਕਰੀ ਆ ਵੀ ਪਤਾ ਨਹੀਂ ਨਹੀਂ ਲੱਗਾ, ਸਾਰਾ ਕੁਝ ਕਲੀਅਰ ਕਰ ਦੂੰਗਾ, ਡਰੋ ਨਾ।
ਜਦੋਂ ਮੈਂ ਤੈਨੂੰ ਦੇਈ ਜਾਂਦੇ ਜਿੰਨੇ ਤੂੰ ਮੰਗ ਰਿਹਾਗਾ, ਤੂੰ ਬਲੈਕਮੇਲ ਕਰ ਰਿਹਾਗਾ, ਜਿੰਨੇ ਮੈਂ ਉਹਨੇ ਪੈਸੇ ਤੈਨੂੰ ਦੇਈ ਜਾਂਦੇ, ਫੇਰ ਤੂੰ ਉਹਦੇ ਪੈਸੇ ਕਿਉਂ ਕੱਢੇ?
ਉਹ ਉਹਦੇ ਨਾਲ ਤੁਹਾਡੀ ਕੋਈ ਗੱਲਬਾਤ ਹੀ ਨਹੀਂ ਗੀ, ਬਸ ਉਹ ਤਾਂ ਜਿਹੇ ਜਿਹੇ ਕੱਢ ਲਏ ਕੱਢ ਲਏ, ਠੀਕ ਹੈ ਨਾ।
ਐਵੇਂ ਟੈਨਸ਼ਨ ਨਾ ਲਓ, ਠੀਕ ਹੈ ਨਾ?
ਨਹੀਂ, ਇਹ ਤਾਂ ਠੀਕ ਆ, ਫਿਰ ਜਦੋਂ ਹੁਣ ਤੂੰ ਪੈਸੇ ਤੂੰ ਹੀ ਲੈਤੇ ਅਗਰ ਤੈਨੂੰ ਪਤਾ ਖੁਦ ਨੂੰ KiPPU, ਠੀਕ ਆ ਨਾ, ਫਿਰ ਮੈਨੂੰ ਬਲੈਕਮੇਲ ਕਿਉਂ ਕਰ ਰਿਹਾ ਵੀ ਚਾਲੀ ਹਜ਼ਾਰ ਦੇ? ਫਿਰ ਬਸ ਫਿਰ ਮੈਂ ਦੱਸ ਦੂੰਗੀ ਤੇਰੇ ਸਾਹਿਬ ਨੂੰ ਵੀ KiPPU ਨੇ ਕੱਢੇ ਹੈਗੇ ਪੈਸੇ।
ਤੇ ਜਿਹੜੀ ਆਹ ਪ੍ਰੋਬਲਮ ਚੋਂ ਕੱਢੂੰਗਾ ਫਿਰ? ਨਹੀਂ ਫਿਰ ਲਾਈ ਚੱਲੀ ਤ- ਤੱਬਾ ਤੂੰ ਆਪਦੇ ਤੇ ਲਵਾਈ ਚੱਲੀ ਚੋਰੀ ਦਾ।
ਇਹ ਮੇਰੀ ਮੇਰੀ ਪ੍ਰੋਬਲਮ ਨਹੀਂ ਹੈਗੀ KiPPU, ਇਹ ਇਹ ਪ੍ਰੋਬਲਮ ਤੂੰ ਮੈਨੂੰ ਇਹ ਚ ਪਾਇਆਗਾ, ਠੀਕ ਹੈ ਨਾ, ਪੈਸੇ ਤੂੰ ਕੱਢੇ ਹੈਗੇ, ਫਿਰ ਇਲਜ਼ਾਮ ਹੈ ਮੇਰੇ ਤੇ, ਫਿਰ ਮੈਂ ਦੱਸੂੰਗੀ ਤੇਰੇ ਸਰ ਨੂੰ, ਠੀਕ ਹੈ ਨਾ, ਨਾਲੇ ਬੌਸ ਨੂੰ ਦੱਸੂੰਗੀ ਵੀ ਪੈਸੇ।
ਕੌਣ ਯਕੀਨ ਕਰੂ ਤੇਰੀ ਗੱਲ ਤੇ ਮਾਲਕ ਨਾ? ਉਹਦੀ ਤਾਂ ਪਹਿਲਾਂ ਹੀ ਤੇਰੇ ਨਾਲ ਖੁੰਦਕ ਚੱਲਦੀ ਆ, ਉਹ ਤਾਂ ਤੇਰੇ ਤੇ ਮੰਨੂਗਾ। ਕਿਉਂ ਦੇਖ, ਮੈਨੂੰ ਤਾਂ ਕਦੇ ਬੈਗ ਦੇ ਲਵੇ ਲੱਗਿਆ ਵੀ ਨਹੀਂ ਦੇਖਿਆ, ਨਾ ਮੇਰੀ ਇੰਨੀ ਗੱਲਬਾਤ ਹੁੰਦੀ ਆ ਬੌਸ ਨਾਲ। ਕੱਪੜੇ ਤਾਂ ਤੁਸੀਂ ਬਦਲਦੇ ਹੋ। ਜੇ ਹੁਣ ਵੀ ਫਿਰ ਦੱਸੇਂਗੀ ਤਾਂ ਫਿਰ ਮੇਰੇ ਕੋਲੇ ਬੋਲਣ ਜੋਗੀ ਤਾਂ ਹੈ ਨਹੀਂ ਗੀ। ਹੁਣ ਮੈਂ ਨਾਂ ਤਾਂ ਲੈਣਾ ਨਹੀਂ ਚਾਹੁੰਦਾ।
KiPPU ਤੂੰ ਬਹੁਤ ਨਜਾਇਜ਼ ਫਾਇਦਾ ਉਠਾ ਰਿਹਾਗਾ।
ਓਹੋ, ਨਹੀਂ ਦਿਖਾਉਂਦਾ ਮੈਡਮ ਜੀ।
ਚੱਲ ਕੋਈ ਗੱਲ ਨਹੀਂ।
ਠੀਕ ਹੈ, ਹੁਣ ਤਾਂ ਨਹੀਂ ਦੱਸਦੇ?
ਨਹੀਂ।
ਹਾਂ, ਬਹੁਤ ਸਿਆਣੇ ਹੋ, ਸਮਝ ਜਿਆ ਕਰੋ।
ਆਹ ਬੜਾ ਮੈਨੂੰ ਪਚਾਊ ਲੱਗਿਆਗਾ, ਕੀ ਕਰਾਂ ਹੁਣ ਇਹਦਾ ਮੈਂ? ਮੈਨੂੰ ਲੱਗਦਾ ਇਹਦਾ ਫੋਨ ਜਾਂ ਫੜ ਕੇ ਨਾ ਮੈਨੂੰ ਭੰਨਣਾ ਪੈਣਾਗਾ, ਸੱਤ ਮੈਨੂੰ ਹੋਰ ਲਿਆ ਕੇ ਦੇਣਾ ਪੈ ਜੇ, ਪਰ ਫੋਨ ਇਹਦਾ ਫੋਨ ਚੋਰੀਆਂ ਚੱਕ ਕੇ ਭੰਨੂ ਜਾ ਕਰੂੰ ਡਿਲੀਟ। ਇਹਦੇ ਜਿਹੜੇ ਫੋਨ 'ਚ ਸਬੂਤ ਆ, ਹੁਣ ਤਾਂ ਇਹਦਾ ਕਿਸੇ ਨੇ ਵਿਸ਼ਵਾਸ ਕਰਨਾ ਨਹੀਂ ਹੈਗਾ। ਚੱਕ ਕੇ ਪੈਸੇ ਆਪ, ਇਲਜ਼ਾਮ ਮੇਰੇ ਤੇ। ਮੈਂ ਤਾਂ ਪਹਿਲੇ ਪੈਸਿਆਂ 'ਚ ਖੇਡਦੀ ਹਾਂ, ਮੈਂ ਉਹਦੇ ਪੈਸੇ ਚੱਕ ਕੇ ਕੀ ਕਰਨਾ? ਗੱਲ ਕਰ, ਇੱਕ ਸਬੂਤ ਨੇ ਨਾ ਮੇਰੀ ਜ਼ਿੰਦਗੀ ਬਦਲ ਰੱਖੀ ਆ। ਹੈਂ, ਮੈਂ ਆ ਇੱਕ ਨੌਕਰ ਮੂਹਰੇ ਬੋਲਣ ਜੋਗਰੀ ਨਹੀਂ ਹੈਗੀ। ਹੈਂ, ਹਜੇ ਮੈਂ ਆਪਦੇ ਹਸਬੈਂਡ ਦੇ ਸਾਹਮਣੇ ਉੱਚੀ ਆਵਾਜ਼ 'ਚ ਗੱਲ ਕਰ ਲੈਂਦੀ ਆ, ਅੱਖਾਂ 'ਚ ਅੱਖਾਂ ਪਾ ਕੇ। ਆ ਨੌਕਰ ਮੈਨੂੰ ਨੀਚਾ ਦਿਖਾ ਦਿੰਦਾ। ਬੜਾ ਮੈਂ ਫਸੀ ਬੈਠੀ ਹੈਗੀ, ਕਿਵੇਂ ਨਾ ਕਿਵੇਂ ਤੈਨੂੰ ਕਰਨਾ ਪਊਗਾ ਬੱਸ 'ਚ ਮੈਨੂੰ। ਹਮ, ਪਿਆਰ ਨਾਲ ਨਹੀਂ, ਗੁੱਸੇ ਨਾਲ ਵੀ ਦੇਖ ਲਿਆ, ਕੀ ਕਰਾਂ, ਦਿਮਾਗ ਚਲਾਉਣਾ ਪਊਗਾ। ਇਹਦੇ ਜਿੰਨਾ ਦਿਮਾਗ ਮੇਰਾ ਕਿਉਂ ਨਹੀਂ ਚੱਲਦਾ? ਕਿ ਭੂਆ ਤੇਰੇ ਜਿੰਨਾ ਦਿਮਾਗ ਮੈਂ ਵੀ ਚਲਾਉਂਗੀ। ਹਮ, ਜਿਹੜੇ ਪਤਾਂਸ ਦੇ ਪੱਤੇ ਤੂੰ ਖੇਡਦਾ ਨਾ, ਬਾਜੀ ਉਲਟੀ ਪਾਉਣੀ ਆਉਂਦੀ ਆ ਮੈਨੂੰ, ਪਾਉਂਗੀ, ਫਸਾਉਂ ਤੈਨੂੰ ਵੀ ਕਾਸੇ 'ਚ ਮੈਂ। ਤੇਰਾ ਆਹ ਸੋਲੂਸ਼ਨ ਚ ਨਿਕਲ ਜਾਂਦਾ, ਬੌਸ ਨੂੰ ਕੱਢਣ ਦੇ ਘਰੋਂ, ਇਹਦਾ ਕੰਮ ਫੇਰ ਕਰੂੰ ਮੈਂ।
ਕੀ ਕਰੀ ਜਾਂਦੇ ਹੋ ਜੀ?
ਕੁਛ ਨਹੀਂ, ਬਸ ਕੰਮ।
ਬੈਠੋ ਇੱਕ ਮਿੰਟ, ਤੁਹਾਨੂੰ ਮੈਂ ਸਕੀਮ ਦੱਸਾਂ ਕੋਈ।
ਬਸ ਕਿਹੜੀਆਂ ਸਕੀਮਾਂ ਤੁਸੀਂ?
ਤੁਸੀਂ ਬੈਠ ਤਾਂ ਜਾਓ, ਮੇਰੇ ਦਿਮਾਗ 'ਚ ਕੋਈ ਗੱਲ ਆਈ ਆ ਬਾਹਲੀ ਤਕੜੀ।
ਆਇਓ, ਨਾਲੇ ਤਾਂ ਤੁਹਾਨੂੰ ਕੇ ਜੇ ਲੜਦਾ ਕਿਹੜਾ ਉਹ ਉਹਦੇ ਕ੍ਰੋਧ ਆਉਂਦਾ। ਆਇਆ ਮੈਂ ਤਿਆਰੀ ਖਿੱਚੀ ਬੈਠਾ, ਮੇਰੇ ਜਾਣ ਦੀ ਤਿਆਰੀ ਹੈਗੀ ਤੇ ਕਰ ਲੈ ਪੰਜ ਲੱਖ ਦਾ ਹੱਲ।
ਸਰ, ਮੈਂ ਕਿੱਥੋਂ ਕਰਾਂ ਪੰਜ ਲੱਖ ਦਾ ਹੱਲ? ਮੈਨੂੰ ਕੀ ਪਤਾ ਤੁਹਾਡੇ ਪੈਸੇ ਕਿੱਧਰ ਗਏ ਕਿੱਧਰ ਨਾ, ਹੈਗੇ ਸੀ ਕਿ ਨਾ, ਮੈਨੂੰ ਤਾਂ ਪਤਾ ਹੀ ਨਹੀਂ।
ਮੈਂ ਤਾਂ ਮੰਨਦਾ ਨਾ ਵੀ ਹੈਗੇ ਸੀ ਜਿਹੜੇ ਨੇ ਰੱਖੇ ਸੀ।
ਫਿਰ ਮੈਂ ਨਹੀਂ ਕੱਢੇ ਤੁਹਾਡੇ ਪੈਸੇ।
ਤੂੰ ਮੇਰੀ ਗੱਲ ਮੰਨਦੀ ਕਿਉਂ ਨਹੀਂ? ਮੇਰਾ ਕੰਮ ਤਾਂ ਦੇਖ ਤੈਨੂੰ ਕਰਨਾ ਹੀ ਪਊ, ਓਨਾ ਚਿਰ ਤਾਂ ਮੈਂ ਜਾਂਦਾ ਨਹੀਂ ਆ।
ਮੈਂ ਕੀ ਕੰਮ ਕਰਾਂ ਤੁਹਾਡਾ?
ਠੀਕ ਆ,
ਕਿਉਂ ਤੁਸੀਂ ਬਾਰ-ਬਾਰ ਉਹੀ ਗੱਲਾਂ ਕਹੀ ਜਾਂਦੇ ਰਹਿੰਦੇ ਹੋ?
ਤੈਨੂੰ ਆਪ ਹੀ ਸਮਝਾ ਰੋਜ਼, ਹੁਣ ਮੈਂ ਕੀ ਤੈਨੂੰ ਕਹਾਂ?
ਬਸ ਤੁਹਾਡੇ ਕੋਲੇ ਤਾਂ ਆਹੀ ਗੱਲਾਂ। ਸਰ, ਤੁਹਾਡੇ ਮੂਹਰੇ ਨਾ ਹੱਥ ਬੰਨ੍ਹਦੀ ਹੈਗੀ, ਠੀਕ ਆ ਨਾ? ਪਲੀਜ਼ ਚਲੇ ਜਾਓ ਤੁਸੀਂ, ਮੈਨੂੰ ਛੱਡ ਦਿਓ।
ਚੱਲ ਕੱਢਿਆ ਤੇ ਨਾ ਕੱਢਿਆ, ਮੇਰਾ ਕੰਮ ਕਰਦੇ, ਠੀਕ ਆ। ਤੇ ਜੇ ਜ਼ਿਆਦਾ ਵਾ ਤਾਂ ਆਪਾਂ ਐਂ ਕਰਦੇ ਹਾਂ, ਨੌਕਰ ਤੇ ਇਲਜ਼ਾਮ ਲਾ ਦਿੰਦੇ ਹਾਂ ਸਾਰਾ।
ਨੌਕਰ ਤੇ?
ਹਾਂ, ਤੇਰੇ ਕੋਲੋਂ ਗੁਲਾਮਾਂ ਲੈ ਜੂ, ਗੱਲ ਟਲ ਜੂ ਤੇਰੇ ਤੋਂ, ਨਾਲੇ ਤਾਂ ਤੈਨੂੰ ਕੇਜ ਨਹੀਂ ਲੜੂ। ਹੂੰ।
ਫਿਰ ਨੌਕਰ ਤੇ ਤੁਸੀਂ ਇਲਜ਼ਾਮ ਕਿਵੇਂ ਪਾਉਂਗੇ ਹੁਣ? ਜਦੋਂ ਹੁਣ ਤੁਸੀਂ ਕਿਸੇ ਦੇ ਸਾਹਮਣੇ ਕਹਿਤਾ ਵੀ ਮੈਨੂੰ ਕਹਿਤਾ ਵੀ ਤੁਸੀਂ ਕੱਢੇ ਆ ਪੈਸੇ, ਹੁਣ ਤੁਸੀਂ ਨੌਕਰ ਦੇ ਸਿਰ ਕਿਵੇਂ ਪਾਉਂਗੇ ਫਿਰ ਉਹ?
ਫਿਰ ਕਹੀ ਤੂੰ ਕਹੀ ਵੀ ਮੈਂ ਨਹੀਂ ਕੱਢੇ ਗਏ।
ਉਹ ਤਾਂ ਮੈਂ ਕਹੀ ਜਾਂਦੀ ਹਾਂ, ਉਹ ਤਾਂ ਨਾ ਤਾਂ ਹੁਣ ਉਹੀ ਗੱਲ ਤੁਹਾਨੂੰ ਤੁਸੀਂ ਨੀ ਯਕੀਨ ਕਰ ਰਹੇ, ਰਹਿੰਦਾ ਖੁੰਦਾ ਮੇਰਾ ਘਰ ਵਾਲਾ ਤਾਂ ਜਮੀ ਨਹੀਂ ਯਕੀਨ ਕਰ ਰਿਹਾ। ਕਿਸੇ ਨੇ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਵੀ ਤੂੰ ਕੱਢੇ ਆ।
ਫਿਰ ਆਪਾਂ ਤੈਨੂੰ ਦੱਸੀ ਤਾਂ ਜਾਂਦਾ ਸਕੀਮ ਵੀ ਆਪਾਂ ਅਮ, ਸਾਰੀ ਗੱਲ ਇਲਜ਼ਾਮ ਨੌਕਰ ਤੇ ਕਰ ਦਿੰਦੇ ਹਾਂ।
ਮੈਨੂੰ ਨਹੀਂ ਪਤਾ ਹੈਗਾ ਸਰ, ਠੀਕ ਆ ਨਾ? ਮੇਰਾ ਦਿਮਾਗ ਕੰਮ ਨਹੀਂ ਕਰਦਾ ਹੈਗਾ।
ਤੂੰ
ਤੁਸੀਂ ਆਪਦਾ ਕੁਛ ਕਰੋ ਚਾਹੇ ਨਾ ਕਰੋ, ਪਰ ਮੈਂ ਤੁਹਾਡੇ ਪੈਸੇ ਨਹੀਂ ਲੈਤੇ ਹੈਗੇ, ਠੀਕ ਆ ਨਾ? ਮੇਰੇ ਕੋਲੇ ਆਪਦੇ ਕੋਲ ਹੀ ਹੈਗੇ।
ਫਿਰ ਮੇਰੀ ਗੱਲ ਤਾਂ ਮੰਨ ਜੋ ਤੁਸੀਂ, ਹਾਂ ਤਾਂ ਕਹੋ ਵੀ ਹਾਂ ਆਪਾਂ ਐਂ ਕਰ ਲੈਂਦੇ ਹਾਂ।
ਤੁਸੀਂ ਆਪਦੇ ਹਿਸਾਬ ਨਾਲ ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗ ਰਿਹਾ ਹੈਗਾ,
ਮੈਨੂੰ ਐਂ ਹਿਸਾਬ ਮੇਰਾ ਸਹੀ ਲੱਗ ਰਿਹਾ ਗਾ।
ਫਿਰ ਆਪਦਾ ਜਿਵੇਂ ਮਰਜ਼ੀ ਕਰੋ, ਪਰ ਨਾਲੇ ਤੁਸੀਂ ਨਾ ਹੁਣ ਇੱਥੇ ਬਾਹਲੇ ਦਿਨ ਤੁਸੀਂ ਰੁਕੋ ਨਾ।
ਮੇਰਾ ਬਸ ਕੰਮ ਕਰਦੇ, ਠੀਕ ਆ, ਤੇ ਮੈਂ ਉਦੋਂ ਚਲਿਆ ਜਾਊਂਗਾ।
ਮੈਨੂੰ ਤੁਹਾਡਾ ਕੰਮ ਨਹੀਂ ਸਮਝ ਆਉਂਦਾ ਹੈਗਾ, ਠੀਕ ਆ ਨਾ? ਤੁਸੀਂ ਜਿਵੇਂ ਵੀ ਕਰਨਾ ਆਪਦਾ ਜਾਓ ਤੇ ਕਰੋ, ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਠੀਕ ਆ ਨਾ? ਮੈਂ ਬਹੁਤ ਟੈਨਸ਼ਨ ਚ ਹੈਗੀ ਹੁਣ।
ਮੈਨੂੰ ਨਾ ਤੁਹਾਡਾ ਮੋਹ ਬਾਹਲਾ ਜ਼ਿਆਦਾ ਪਿਆਰਾ ਆਉਂਦਾ, ਬਾਹਲਾ ਹੀ, ਕਿੰਨੇ ਕਹਿ ਦੇ ਉਨਾ ਹੀ ਪਿਆਰਾ ਆਉਂਦਾ।
ਪਿਆਰ ਹੈਗਾ ਮੈਨੂੰ ਕਰਨ ਵਾਲਾ, ਮੇਰਾ ਹਸਬੈਂਡ ਪਿਆਰ ਕਰਦਾ ਮੈਨੂੰ, ਠੀਕ ਆ ਨਾ? ਕਿ ਜੇ ਹੈਗਾ ਮੈਨੂੰ ਪਿਆਰ ਕਰਨ ਵਾਲਾ, ਮੈਂ ਵੀ ਉਹਨੂੰ ਕਰਦੀ ਹੈਗੀ ਪਿਆਰ।
ਤੇ ਜ-
ਤੁਸੀਂ ਕਿਉਂ ਵਿੱਚ ਟੰਗਾਂ ਅੜਾ ਰਹੇ ਹੋ?
ਮੈਨੂੰ ਤਾਂ ਪਿਆਰ ਬਾਹਲਾ ਆਉਂਦਾ, ਤਾਂਹੀਓ ਮੈਂ ਇੱਥੇ ਰਿਹਾ ਸੀਗਾ। ਫਿਰ ਨਹੀਂ ਮੈਂ ਇੰਨੇ ਦਿਨ ਥੋੜ੍ਹਾ ਹੀ ਰਹਿੰਦਾ ਸੀ, ਮੈਂ ਚਲਿਆ ਜਾਂਦਾ ਦੂਜੇ ਦਿਨ।
ਜਾਓ ਕਿਤੇ ਹੋਰ ਜਗ੍ਹਾ ਭਾਲੋ ਆਪਦੀ ਜਾ ਕੇ, ਕਿਸੇ ਹੋਰ ਨੂੰ ਪਿਆਰ ਕਰ ਲਓ, ਠੀਕ ਆ ਨਾ? ਪਰ ਮੈਨੂੰ ਬਖਸ਼ ਦਿਓ, ਮੇਰਾ ਘਰ ਛੱਡ ਦਿਓ।
ਬਸ ਮੇਰਾ ਕੰਮ ਕਰ ਦੋ, ਤੁਹਾਨੂੰ ਬਖਸ਼ ਦੂੰ ਨਾ। ਫਿਰ ਤੁਸੀਂ ਤਾਂ ਕਿਸੇ ਹਿਸਾਬ 'ਚ ਹੀ ਨਹੀਂ ਮੰਨਦੇ।
ਤੈਨੂੰ ਆਖਿਆ ਆਪਾਂ ਸਾਰਾ ਨੌਕਰ ਤੇ ਪਾ ਦਿੰਦੇ ਆ, ਇਲਜ਼ਾਮ ਉਹਦੇ ਜੁੰਮੇ ਲਾ ਦਿੰਦੇ ਆਂਗੇ।
ਉਹ ਤੁਹਾਡੀ ਸਿਰਦਰਦੀ ਆ, ਨੌਕਰ ਤੇ ਗੱਲ ਪਾਓ, ਚਾਹੇ ਤੁਸੀਂ ਆਪਦੇ ਆਪ ਇਲਜ਼ਾਮ ਹਟਾਓ ਮੇਰੇ ਤੋਂ ਵੀ ਨਹੀਂ ਕੱਢੇ, ਮੇਰੇ ਪੈਸੇ ਮਿਲ ਗਏ, ਚਾਹੇ ਕਿਵੇਂ ਵੀ ਕਹੋ, ਪਰ ਮੈਨੂੰ ਵਿੱਚ ਨਾ ਘੜੀਸੋ, ਠੀਕ ਆ ਨਾ? ਮੈਨੂੰ ਆਏ ਨਾ ਕਹੋ ਵੀ ਆਪਾਂ ਮਿਲ ਕੇ ਨੌਕਰ ਤੇ ਇਲਜ਼ਾਮ ਲਾਉਂਦੇ ਆ। ਮੈਂ ਹੀ ਨਹੀਂ ਤੁਹਾਡੇ ਸਾਥ ਦਿੰਦੀ ਹੈਗੀ ਹੁਣ।
ਹੋਰ ਕੌਣ ਦੇਊਗਾ ਫਿਰ?
ਕੋਈ ਨਹੀਂ, ਬਸ ਸਰ ਮੇਰਾ ਦਿਮਾਗ ਨਾ ਖਰਾਬ ਕਰੋ, ਤੁਸੀਂ ਜਾਓ ਮੇਰੇ ਰੂਮ ਚੋਂ।
ਰੂਮ ਚੋਂ ਤਾਂ ਨਹੀਂ ਨਾ ਮੈਂ ਜਾਂਦਾ।
ਮੈਂ ਚਲੀ ਜਾਂਦੀ ਹਾਂ ਨਾ ਫਿਰ, ਤੁਸੀਂ ਨਹੀਂ ਜਾਣਾ ਤੁਸੀਂ ਬਹਿ ਜਾਓ ਇੱਥੇ।
ਨਾ ਮੈਂ ਤੁਹਾਨੂੰ ਜਾਣ ਦੇਵਾਂ। ਇਹ ਗੱਲ ਤਾਂ ਨਿਬੇੜਨੀ ਪਊ। ਨਹੀਂ, ਪੰਜ ਲੱਖ ਰੁਪਏ ਤਾਂ ਦੇ ਲੈ, ਮੈਂ ਤਾਂ ਹੁਣ ਤੋਂ ਚੱਲਿਆ ਜਾਣਾ।
ਸਰ ਕੋਈ ਨਹੀਂ, ਮੈਨੂੰ ਸੋਚਣ ਦਾ ਟਾਈਮ ਦੇਵੋ, ਠੀਕ ਆ ਨਾ? ਮੈਂ ਸੋਚ ਕੇ ਦੱਸਦੀ ਹਾਂ, ਕੋਈ ਗੱਲ ਨਹੀਂ, ਤੁਸੀਂ ਜਾਓ ਆਪਦੇ ਰੂਮ 'ਚ ਜਾਓ।
ਚਲੋ ਮੈਂ ਤਾਂ ਭਗਤਾ ਜਾਣਾ। ਦੇਖ ਲਾ ਗੱਲਾਂ ਯਾਰ, ਨਾ ਕਿਸੇ ਦਾ ਜੀ ਨਹੀਂ ਆਉਂਦੀ ਹੈ।
ਕੀ ਕਰਾਂ ਲਾ ਹੁਣ, ਇਹ ਹੁਣ ਹੋਰ ਹੀ ਕੁਛ ਕਹਿ ਰਿਹਾ ਗਾ। ਹਮ, ਇਹਨੂੰ ਹੁਣ ਆਏਂ ਹੋ ਰਿਹਾ ਗਾ ਵੀ ਮੈਂ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ ਹੈਗਾ, ਕੀ ਕਰ ਹੁਣ। ਮੈਨੂੰ ਤਾਂ ਪਤਾ ਲੱਗ ਹੀ ਗਿਆ ਖੁਦ ਨੂੰ ਵੀ ਪੈਸੇ ਕੀਪੂ ਨੇ ਕੱਢੇ ਆ। ਜੇ ਹੁਣ ਮੈਂ ਮਿਲ ਕੇ ਕੀਪੂ ਤੇ ਇਲਜ਼ਾਮ ਲਾਉਂਦੀ ਆ, ਮੈਂ ਤਾਂ ਚਾਰ ਸਫੇਰੇ ਵਿੱਚ ਫਸ ਜਾਊਂਗੀ। ਕੱਲ੍ਹ ਨੂੰ ਪਤਾ ਤਾਂ ਲੱਗ ਹੀ ਜਾਣਾ ਕੀਪੂ ਨੂੰ ਵੀ ਬੌਸ ਨੂੰ ਇਹਨੇ ਦੱਸਿਆਗਾ। ਬਾਕੀ ਕੀਪੂ ਨੇ ਤਾਂ ਉਹਦੀ ਸਮਝ ਹੀ ਜਾਣਾ ਵੀ ਮੈਂ ਉਹਨੂੰ ਦੱਸਤਾ ਸੀ ਮੈਡਮ ਨੂੰ ਵੀ ਮੈਂ ਪੈਸੇ ਕੱਢੇ ਹੈਗੇ। ਜੇ ਕੀਪੂ ਤੇ ਇਹਨੇ ਇਲਜ਼ਾਮ ਲਾਤਾ, ਕੀਪੂ ਨੂੰ ਸਾਹਿਬ ਨੇ ਇਹਨੇ ਘਰੋਂ ਕੱਢ ਦੇਣਾ ਕਿਸੇ ਨੇ, ਉਹਨੇ ਤਾਂ ਕਹਿਣਾ ਮੈਂ ਰੱਖਣਾ ਹੀ ਨਹੀਂ ਹੈਗਾ। ਜੇ ਕੀਪੂ ਘਰੋਂ ਵਗ ਗਿਆ ਤੇ ਮੇਰਾ ਕੌਣ ਹੈਗਾ ਫਿਰ? ਮਸਾਂ ਤਾਂ ਉਹ ਹੁਣ ਮੇਰੇ ਕੰਨੀ ਧਿਆਨ ਦੇਣ ਲੱਗਿਆ ਗਾ, ਪਿਆਰ ਕਰਨ ਲੱਗਿਆ ਮੈਨੂੰ। ਮੈਂ ਤਾਂ ਕੀਪੂ ਨੂੰ ਇੰਨਾ ਚਾਹੁੰਦੀ ਹੈਗੀ, ਮੈਂ ਕੀਪੂ ਨੂੰ ਨਹੀਂ ਦੂਰ ਕਰ ਸਕਦੀ ਆਪਦੇ ਤੋਂ। ਇਹ ਕਿਵੇਂ ਨਾ ਕਿਵੇਂ ਹੈ ਬੌਸ ਨੂੰ ਘਰੋਂ ਕੱਢਣਾ ਪੈਣਾ ਗਾ।